ਨਾ ਪੰਜ ਸੌ, ਨਾ ਦੋ ਸੌ ਤੇ ਨਾ ਹੀ ਸੌ। ਅੱਜ ਜਿਹੜਾ ਨੁਸਖਾ ਫਾਰਮੂਲਾ ਤੁਹਾਨੂੰ ਅਸੀਂ ਦੱਸਣ ਵਾਲੇ ਹਾਂ, ਮਹਿਜ਼ ਅਠਾਨਵੇਂ ਰੁਪਈਏ ਤੁਹਾਡੇ ਲੱਗਣ ਵਾਲੇ ਨੇ ਤੇ ਅਠਾਨਵੇਂ ਰੁਪਈਆਂ ਦੇ ਵਿੱਚ ਤੁਸੀਂ ਘਰ ਬੈਠ ਕੇ ਆਪਣੇ ਸਰੀਰ ਦੇ ਵਿੱਚੋਂ ਕਿਸੇ ਵੀ ਹਿੱਸੇ 'ਚ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਬਲੌਕਿੰਗ ਹੋਵੇ ਤਾਂ ਉਹ ਅਸੀਂ ਅੱਜ ਹੱਲ ਕਰਨ ਵਾਲੇ ਹਾਂ।
ਮੈਂ ਤੇ ਅਠਾਨਵੇਂ ਵੀ ਤਾਂ ਗਿਣੇ ਐ ਜਦੋਂ ਅਠਾਰਾਂ ਰੁਪਏ ਅਸੀਂ ਬਿਜਲੀ ਤੇ ਤੇਲ ਦਾ ਖਰਚਾ ਵਿੱਚੇ ਪਾਇਆ, ਨਹੀਂ ਤੇ ਫਾਰਮੂਲਾ ਅੱਸੀ ਰੁਪਏ ਦਾ ਹੀ ਹੈ। ਪਹਿਲੀ ਡੋਜ਼ ਤੋਂ ਉਹਨਾਂ ਦਾ ਡਾਈਜੈਸ਼ਨ ਠੀਕ ਹੋ ਜਾਂਦਾ। ਗੈਸ ਦੀ ਪ੍ਰੋਬਲਮ, ਅਫਾਰੇ ਦੀ ਪ੍ਰੋਬਲਮ, ਖੱਟੇ ਡਕਾਰ ਆਣਾ, ਮੂੰਹ 'ਚ ਖੱਟਾ ਪਾਣੀ ਆਣਾ, ਪਹਿਲੇ ਦਿਨ ਤੋਂ ਠੀਕ।
ਪਹਿਲੇ ਦਿਨ ਤੋਂ?
ਪਹਿਲੇ ਪਹਿਲੀ ਡੋਜ਼ ਤੋਂ। ਕੋਲੇਸਟ੍ਰੋਲ ਜਿਹੜੀ ਚੀਜ਼ ਹੈਗੀ ਉਹ ਬਹੁਤ ਫਾਇਦੇਮੰਦ ਹੈ, ਜੇ ਉਹ ਖਰਾਬ ਹੋ ਜੇ ਉਨੀ ਹੀ ਨੁਕਸਾਨਦੇਹ ਹੈ। ਜੜ ਡਾਈਜੈਸ਼ਨ ਹੈ, ਡਾਈਜੈਸ਼ਨ ਠੀਕ ਨਹੀਂ ਹੈ, ਕੋਲੇਸਟ੍ਰੋਲ ਵੱਧ ਗਿਆ, ਫੈਟੀ ਲੀਵਰ ਹੋ ਗਿਆ। ਉਹੀ ਕੋਲੇਸਟ੍ਰੋਲ ਤੁਹਾਡੀ ਪੈਰਾਂ ਦੀ ਨਸਾਂ ਨੂੰ ਬੰਦ ਕਰ ਦਿੰਦਾ, ਉਹੀ ਕੋਲੇਸਟ੍ਰੋਲ ਤੁਹਾਡੀ ਗਰਦਨ ਦੀ ਨਸ ਨੂੰ ਬੰਦ ਕਰ ਦਿੰਦਾ, ਉੱਪਰ ਖੂਨ ਜਾਣਾ ਬੰਦ ਹੋ ਜਾਂਦਾ।
ਅਸੀਂ ਤਾਂ ਦਿਲ ਨੂੰ ਸੁਣਦੇ ਸੀ ਵੀ ਦਿਲ ਨੂੰ ਹੀ ਪ੍ਰੋਬਲਮ ਹੁੰਦੀ ਹੈ ਜੀ ਇਕੱਲੀ।
ਅਗਰ ਇਹ ਵਾਲੀ ਨਸ ਬੰਦ ਹੋ ਜੇ ਨਾ ਜਾਂ ਕਲੋਟ ਦਾ ਤੱਥਾ ਜਾਣ ਲੱਗ ਜੇ, ਬਲੋਕੇਜ ਹੋ ਜੇ, ਟੀ ਆਈ ਏ ਹੁੰਦੀ ਹੈ ਇੱਕ ਡਿਜ਼ੀਜ਼, ਉਹ ਹੋਣੀ ਸ਼ੁਰੂ ਹੋ ਜਾਂਦੀ ਹੈ। ਬੰਦੇ ਦੀ ਅੱਖਾਂ ਦੇ ਅੱਗੇ ਅੰਧੇਰਾ ਆ ਜਾਂਦਾ, ਡਾਕਟਰ ਸਾਰਾ ਕੁਝ ਟੈਸਟ ਕਰ ਲੈਂਦੇ ਆ, ਪਤਾ ਨਹੀਂ ਲੱਗਦਾ ਕਿਸ ਕਰਕੇ ਅੰਧੇਰਾ ਆ ਰਿਹਾ। ਨਿੰਬੂ, ਅਦਰਕ, ਲਸਣ ਤੇ ਸੇਬ ਦੇ ਸਿਰਕੇ ਨਾਲ ਤੁਹਾਡਾ ਕੋਲੇਸਟ੍ਰੋਲ ਜਿਹੜਾ ਬੈਡ ਹੈ ਉਹ ਚੱਕਿਆ ਜਾਣਾ, ਕੰਟਰੋਲ ਵਿੱਚ ਆ ਜਾਣਾ। ਇੱਕ ਚਮਚ ਪੰਜ ਪੰਜ ਐਮ ਐਲ। ਮੈਂ ਕਹਿੰਦਾ ਜੀ ਪੀਂਦਾ ਹੀ ਮਜ਼ਾ ਆ ਜਾਏਗਾ। ਇੱਕ ਚਮਚ ਪੀਤੀ ਤੇ ਤੁਸੀਂ ਕਹੋਗੇ ਕਿਆ ਹੀ ਬਾਤ ਹੈ।
ਠੀਕ ਹੈ,
ਔਰ ਜਿਨ੍ਹਾਂ ਨੂੰ ਛੱਲੇ ਪਏ ਹੈ, ਸਟੰਟ ਪਏ ਹੈ ਜਿਹਨੂੰ ਅਸੀਂ ਕਹਿੰਦੇ ਆ, ਜਾਂ ਜਿਨ੍ਹਾਂ ਨੂੰ ਨੌਬਤ ਆ ਗਈ ਹੈ ਕਿ ਉਹਨਾਂ ਦੀ ਹਾਰਟ 'ਚ ਬਲੋਕੇਜ ਹੈ, ਉਸ ਬਲੋਕੇਜ ਨੂੰ ਵੀ ਇਹ ਖਤਮ ਕਰ ਦਿੰਦਾ ਹੈ, ਕਿਉਂਕਿ ਕੋਲੇਸਟ੍ਰੋਲ ਜਮ੍ਹਾਂ ਹੁੰਦਾ ਹੈ, ਹੌਲੀ ਹੌਲੀ ਇਹ ਕੋਲੇਸਟ੍ਰੋਲ ਨੂੰ ਖੁਰਚੀ ਜਾਂਦਾ ਹੈ, ਚੱਕ ਕੇ ਬਾਹਰ।
ਫਿਰ ਜਿਨ੍ਹਾਂ ਦੇ ਹਾਜ਼ਮੇ ਖਰਾਬ ਨੇ ਉਹ ਸੋਜਾ ਵੀ ਫਿਰ ਹਾ- ਉਹਦੇ ਕਰਕੇ ਆ ਸਕਦਾ ਜੀ, ਗੋਡਿਆਂ ਤੇ, ਮੋਢਿਆਂ ਤੇ, ਪੈਰਾਂ ਤੇ, ਮੂੰਹ ਕਈਆਂ ਦੇ ਐਡੇ ਵੱਡੇ ਵੱਡੇ ਹੋ ਜਾਂਦੇ ਨੇ ਸੋਜੇ ਨਾਲ, ਅੱਖਾਂ ਸੁੱਜ ਜਾਂਦੀਆਂ ਨੇ।
ਇੱਕ ਸੌ ਪੰਜ ਤਰ੍ਹਾਂ ਦੀ ਬਿਮਾਰੀ ਹੈ ਜਿਹੜੀ ਡਾਈਜੈਸ਼ਨ ਠੀਕ ਨਾ ਹੋਵੇ ਤੁਹਾਡਾ ਤੇ ਤੁਹਾਨੂੰ ਲੱਗਦੀ ਹੈ।
ਨਾ ਪੰਜ ਸੌ, ਨਾ ਦੋ ਸੌ ਤੇ ਨਾ ਹੀ ਸੌ। ਅੱਜ ਜਿਹੜਾ ਨੁਸਖਾ ਫਾਰਮੂਲਾ ਤੁਹਾਨੂੰ ਅਸੀਂ ਦੱਸਣ ਵਾਲੇ ਹਾਂ, ਮਹਿਜ਼ ਅਠਾਨਵੇਂ ਰੁਪਈਏ ਤੁਹਾਡੇ ਲੱਗਣ ਵਾਲੇ ਨੇ ਤੇ ਅਠਾਨਵੇਂ ਰੁਪਈਆਂ ਦੇ ਵਿੱਚ ਤੁਸੀਂ ਘਰ ਬੈਠ ਕੇ ਆਪਣੇ ਸਰੀਰ ਦੇ ਵਿੱਚੋਂ ਕਿਸੇ ਵੀ ਹਿੱਸੇ 'ਚ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਬਲੌਕਿੰਗ ਹੋਵੇ ਤਾਂ ਉਹ ਅਸੀਂ ਅੱਜ ਹੱਲ ਕਰਨ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਮਾਡਰਨ ਲੋਕਾਂ ਦੇ ਦੇਸੀ vaid ਔਰ ਜਿਨ੍ਹਾਂ ਨੂੰ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਵੀ ਪੰਜਾਬੀ ਵੱਸਦੇ ਨੇ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਮਸ਼ਹੂਰ ਨੇ। ਉਹਨਾਂ ਦੇ ਚਮਨਪ੍ਰਾਸ਼ ਦੇ ਚਰਚੇ ਵੀ ਬਹੁਤ ਜ਼ਿਆਦਾ ਨੇ।
ਔਰ ਇਸ ਵੇਲੇ ਅੱਜ ਤੁਹਾਡੇ ਨਾਲ ਨਾ ਦੋ ਸੌ 'ਚ, ਨਾ ਸੌ 'ਚ ਤੇ ਨਾ ਹੀ ਪੰਜ ਸੌ ਰੁਪਿਆ, ਕੁਛ ਨਹੀਂ ਲੱਗਣਾ ਤੁਹਾਡਾ, ਮਹਿਜ਼ ਅਠਾਨਵੇਂ ਰੁਪਈਆ 'ਚ ਘਰ ਬੈਠੇ ਅੱਜ ਤੁਸੀਂ ਨੁਸਖਾ ਬਣਾਉਣ ਵਾਲੇ ਹੋ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ haqeeqat TV Punjabi.
ਤੁਹਾਡਾ ਵੀ ਫਰੂਕੀ ਸਾਹਿਬ ਬਹੁਤ ਬਹੁਤ ਸਵਾਗਤ ਹੈ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਨਾ ਤੁਸੀਂ ਕਹਿ ਰਹੇ ਵੀ ਨਾ ਪੰਜ ਸੌ ਲੱਗਣਾ, ਨਾ ਦੋ ਸੌ ਲੱਗਣਾ, ਨਾ ਸੌ ਲੱਗਣਾ, ਇਹ ਅਠਾਨਵੇਂ ਰੁਪਈਏ ਵਾਲਾ ਕਿਹੜਾ ਨੁਸਖਾ ਕੱਢ ਲਿਆ ਜੀ ਅੱਜ ਤੁਸੀਂ?
ਦੇਖੋ, ਨੇਚਰ ਨੇ ਸਾਰੀ ਚੀਜ਼ਾਂ ਆਪਣੇ ਘਰੇ ਦਿੱਤੀਆਂ, ਨੇਚਰ ਨੇ ਉਹ ਚੀਜ਼ਾਂ ਉਗਾਈਆਂ ਜਿਹੜੀ ਚੀਜ਼ਾਂ ਤੁਹਾਡੀ ਬਿਮਾਰੀ ਨੂੰ ਠੀਕ ਕਰਦੀਆਂ।
ਠੀਕ ਹੈ ਜੀ, ਠੀਕ ਹੈ,
ਸਭ ਤੋਂ ਵੱਡੀ ਬਿਮਾਰੀ ਜਿਹੜੀ ਅੱਜ ਦੀ ਡੇਟ 'ਚ ਚੱਲ ਰਹੀ ਹੈ, ਉਹ ਚੱਲ ਰਹੀ ਹੈ ਮੇਰਾ ਕੋਲੇਸਟ੍ਰੋਲ ਵੱਧ ਗਿਆ, ਮੇਰੇ ਹਾਰਟ 'ਚ ਬਲੋਕੇਜ ਆ ਗਈ, ਮੇਰੇ ਲੀਵਰ ਦੇ ਉੱਤੇ ਕੋਲੇਸਟ੍ਰੋਲ ਜਮ੍ਹਾਂ ਹੋ ਗਿਆ, ਫੈਟ ਜਮ੍ਹਾਂ ਹੋ ਗਿਆ, ਫੈਟੀ ਲੀਵਰ ਹੋ ਗਿਆ, ਮੇਰਾ ਡਾਈਜੈਸ਼ਨ ਠੀਕ ਨਹੀਂ ਹੈ, ਜੜ ਡਾਈਜੈਸ਼ਨ ਹੈ, ਡਾਈਜੈਸ਼ਨ ਠੀਕ ਨਹੀਂ ਹੈ, ਕੋਲੇਸਟ੍ਰੋਲ ਵੱਧ ਗਿਆ, ਫੈਟੀ ਲੀਵਰ ਹੋ ਗਿਆ।
ਠੀਕ ਹੈ ਜੀ, ਠੀਕ ਹੈ।
ਉਹੀ ਕੋਲੇਸਟ੍ਰੋਲ ਤੁਹਾਡੀ ਪੈਰਾਂ ਦੀ ਨਸਾਂ ਨੂੰ ਬੰਦ ਕਰ ਦਿੰਦਾ, ਉਹੀ ਕੋਲੇਸਟ੍ਰੋਲ ਤੁਹਾਡੀ ਗਰਦਨ ਦੀ ਨਸ ਨੂੰ ਬੰਦ ਕਰ ਦਿੰਦਾ, ਉੱਪਰ ਖੂਨ ਜਾਣਾ ਬੰਦ ਹੋ ਜਾਂਦਾ।
ਅੱਛਾ ਜੀ। ਅਸੀਂ ਤਾਂ ਦਿਲ ਨੂੰ ਸੁਣਦੇ ਸੀ ਵੀ ਦਿਲ ਨੂੰ ਹੀ ਪ੍ਰੋਬਲਮ ਹੁੰਦੀ ਹੈ ਜੀ ਇਕੱਲੀ।
ਅਗਰ ਇਹ ਵਾਲੀ ਨਸ ਬੰਦ ਹੋ ਜੇ ਨਾ ਜਾਂ ਕਲੋਟ ਦਾ ਤੱਥਾ ਜਾਣ ਲੱਗ ਜੇ, ਬਲੋਕੇਜ ਹੋ ਜੇ, ਟੀ ਆਈ ਏ ਹੁੰਦੀ ਹੈ ਇੱਕ ਡਿਜ਼ੀਜ਼, ਉਹ ਹੋਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ
ਬੰਦੇ ਦੀ ਅੱਖਾਂ ਦੇ ਅੱਗੇ ਅੰਧੇਰਾ ਆ ਜਾਂਦਾ, ਡਾਕਟਰ ਸਾਰਾ ਕੁਝ ਟੈਸਟ ਕਰ ਲੈਂਦੇ ਆ, ਪਤਾ ਨਹੀਂ ਲੱਗਦਾ ਕਿਸ ਕਰਕੇ ਅੰਧੇਰਾ ਆ ਰਿਹਾ।
ਹਾਂਜੀ ਹਾਂ ਹਾਂ ਹਾਂ,
ਉਹ ਟੀ ਆਈ ਏ ਹੈ, ਉਹ ਵੀ ਬਲੋਕੇਜ ਕਰਕੇ ਹੁੰਦਾ।
ਠੀਕ ਹੈ,
ਹਾਰਟ 'ਚ ਕੋਈ ਕਲੋਟ ਮੂਵ ਕਰ ਰਿਹਾ, ਉਹਦੇ ਕਰਕੇ ਹੁੰਦਾ ਹੈ। ਕੋਲੇਸਟ੍ਰੋਲ ਜਿਹੜੀ ਚੀਜ਼ ਹੈਗੀ ਉਹ ਬਹੁਤ ਫਾਇਦੇਮੰਦ ਹੈ, ਜੇ ਉਹ ਖਰਾਬ ਹੋ ਜੇ ਉਨੀ ਹੀ ਨੁਕਸਾਨਦੇਹ ਹੈ। ਤੇ ਇਹ ਚੀਜ਼ਾਂ ਤੁਹਾਡੀ ਕਿਚਨ 'ਚ ਹੈ ਜਿਹੜੀ ਮੈਂ ਦੱਸਣ ਲੱਗਾ।
ਓਕੇ, ਠੀਕ ਹੈ,
ਠੰਡ ਦਾ ਟਾਈਮ ਚੱਲ ਰਿਹਾ, ਹਾਰਟ ਦੇ ਮਰੀਜ਼ ਬਹੁਤ ਵੱਧਦੇ ਆ, ਜਿਹੜੇ ਨਵੇਂ ਡਿਟੈਕਸ਼ਨ ਹੁੰਦੀ ਹੈ ਵੀ ਹਾਰਟ ਦੀ ਪ੍ਰੋਬਲਮ, ਉਹ ਵੀ ਇਸੇ ਸੀਜ਼ਨ ਵਿੱਚ ਹੁੰਦੀ ਹੈ। ਇਹੀ ਸੀਜ਼ਨ ਵਿੱਚ ਇਹ ਸਾਰੀ ਚੀਜ਼ਾਂ ਆਉਂਦੀਆਂ ਬਾਜ਼ਾਰ ਵਿੱਚ, ਔਰ ਰੱਬ ਨੇ ਇਸੇ ਕਰਕੇ ਇਹ ਚੀਜ਼ਾਂ ਦਿੱਤੀਆਂ, ਇਸ ਟਾਈਮ ਬਿਲਕੁਲ ਸਸਤੀ ਹੁੰਦੀਆਂ।
ਠੀਕ ਹੈ, ਠੀਕ ਹੈ,
ਮੈਂ ਤੇ ਅਠਾਨਵੇਂ ਵੀ ਤਾਂ ਗਿਣੇ ਹੈ ਜਦੋਂ ਅਠਾਰਾਂ ਰੁਪਏ ਅਸੀਂ ਬਿਜਲੀ ਤੇ ਤੇਲ ਦਾ ਖਰਚਾ ਵਿੱਚੇ ਪਾਇਆ, ਨਹੀਂ ਤੇ ਫਾਰਮੂਲਾ ਅੱਸੀ ਰੁਪਏ ਦਾ ਹੀ ਹੈ। ਜੇ ਤੁਹਾਡੇ ਪਿੰਡ 'ਚ ਘਰੇ ਚੀਜ਼ਾਂ ਉਗਦੀਆਂ, ਘਰੇ ਤਿਆਰ ਹੈ, ਫਿਰ ਤੇ ਅੱਸੀ ਰੁਪਏ ਦਾ ਹੀ ਹੈ।
ਹਾਂਜੀ, ਫਿਰ ਤਾਂ ਮੁਫਤ ਮੰਗੋ ਜੀ। ਹੂੰ
ਜੇ ਤੁਸੀਂ ਬਾਜ਼ਾਰੋਂ ਤੇਲ ਫੂਕ ਕੇ ਲਿਆਣੀ ਹੈ ਚੀਜ਼ ਜਾਂ ਬਿਜਲੀ ਦੇ ਨਾਲ ਹੀ ਇਹਨੂੰ ਬਣਾਉਣਾ ਹੈ ਬਣਾਉਣਾ ਉਹਦੇ ਅਠਾਰਾਂ ਰੁਪਏ ਖਰਚਾ ਬਣਾਉਣ ਦਾ, ਬਾਕੀ ਦੇ ਅੱਸੀ ਰੁਪਏ ਦਾ ਹੀ ਹੈ ਫਾਰਮੂਲਾ।
ਹੂੰ ਜਾਂ ਗੈਸ ਨਾਲ ਬਣਾਉਣਾ, ਠੀਕ ਹੈ, ਠੀਕ ਜੀ, ਠੀਕ ਹੈ ਜੀ,
ਚਾਰ ਚੀਜ਼ਾਂ ਲੈਣੀਆਂ, ਨਿੰਬੂ, ਸੇਬ ਦਾ ਸਿਰਕਾ, ਅਦਰਕ ਤੇ ਲਸਣ।
ਠੀਕ ਹੋ ਗਿਆ ਜੀ, ਠੀਕ ਹੈ, ਠੀਕ ਹੈ ਜੀ ਜੀ ਬਸ ਇਹ ਚਾਰ ਚੀਜ਼ਾਂ ਨਾਲ ਹੀ ਨੁਸਖਾ ਫਾਰਮੂਲਾ।
ਚਾਰ ਚੀਜ਼ਾਂ, ਨਿੰਬੂ, ਸੇਬ ਦਾ ਸਿਰਕਾ, ਅਦਰਕ ਤੇ ਲਸਣ, ਚਾਰ ਚੀਜ਼ਾਂ ਜੇ ਤੁਸੀਂ ਠੀਕ ਵਰਤੋਂ ਕਰ ਲੀਆਂ, ਬਣਾਉਣ ਦਾ ਤਰੀਕਾ ਹੈ ਇਹਦਾ, ਸਹੀ ਤਰੀਕੇ ਨਾਲ ਬਣੀਆਂ ਹੋਣ।
ਠੀਕ ਹੈ,
ਕਿਉਂਕਿ ਦਹੀਂ ਬਣਾਉਣ ਤੋਂ ਪਹਿਲੇ ਨਾ ਆਪਾਂ ਕਹਿੰਦੇ ਆ ਨਾ ਘਰਾਂ 'ਚ ਵੀ ਦੁੱਧ ਨੂੰ ਖੱਟਾ ਲਾ ਦਿਓ, ਜਾਗ ਲਾ ਦਿਓ, ਦਹੀਂ ਬਣੂਗੀ।
ਹਾਂਜੀ,
ਫਿਰ ਅਸੀਂ ਕਹਿੰਦੇ ਆ ਯਾਰ ਫਲਾਣਾ ਬੰਦਾ ਜਦੋਂ ਜਾਗ ਲਾਉਂਦਾ ਨਾ ਠੀਕ ਨਹੀਂ ਬਣਦੀ।
ਹੂੰ
ਇਹਦੇ ਤੋਂ ਜਮਵਾਓ, ਫਿਰ ਠੀਕ ਬਣੂਗੀ ਸਵੇਰੇ।
ਹੂੰ
ਉਹ ਬਣਾਉਣ ਦਾ ਹੀ ਤਰੀਕਾ ਹੈ, ਆਯੁਰਵੇਦ ਵਿੱਚ ਵੀ ਲਿਖਿਆ ਸੰਸਕ ਆਯੁਰਵੇਦ ਵਿੱਚ ਲਿਖਿਆ ਹੈ, ਸੰਸਕਾਰੋ ਨਾਮ ਗੁਣ ਅੰਤਰਾ ਧਿਆਨਮ, ਸੰਸਕਾਰ ਕਰਨੇ ਸੇ ਗੁਣੋਂ ਮੇਂ ਤੋਂ ਅੰਤਰ ਆ ਜਾਏਗਾ।
ਠੀਕ ਹੈ। ਠੀਕ ਹੈ।
ਹੁਣ ਆਪਾਂ ਇਹਨਾਂ ਦਾ ਸੰਸਕਾਰ ਕਰਨਾ ਤਰੀਕੇ ਨਾਲ। ਤਰੀਕਾ ਕੀ ਹੈ? ਜਿਵੇਂ ਦੇਖੋ, ਮੈਂ ਛੋਟਾ ਜਿਹਾ ਐਗਜ਼ਾਮਪਲ ਦਵਾਂਗਾ। ਹਰ ਜਿਹੜਾ ਵੀ ਬੰਦਾ ਨੋਨ ਵੈਜ ਖਾਂਦਾ, ਉਹਨੂੰ ਪਤਾ ਹੈ, ਜਦੋਂ ਮੱਛੀ ਖਾ ਲੈਂਦਾ, ਫਿਸ਼ ਖਾਂਦਾ, ਅਸੀਂ ਕਹਿੰਦੇ ਹਾਂ ਦੁੱਧ ਨਹੀਂ ਪੀਣਾ। ਕਿਉਂ ਨਹੀਂ ਪੀਣਾ? ਦੁੱਧ ਤੇ ਮੱਛੀ ਆਪਸ ਵਿੱਚ ਜ਼ਹਿਰ ਹੈ।
ਠੀਕ ਹੈ।
ਸਮਾਨ ਮਾਤਰਾ ਵਿੱਚ ਘਿਓ ਤੇ ਸ਼ਹਿਦ ਮਿਕਸ ਕਰਕੇ ਦੇਤਾ, ਉਹ ਵੀ ਜ਼ਹਿਰ ਹੈ। ਅਲੱਗ-ਅਲੱਗ ਦੇ ਸਕਦੇ ਹੋ। ਐਵੇਂ ਹੀ ਇਹਦੇ ਬਣਾਉਣ ਦਾ ਤਰੀਕਾ ਹੈ।
ਠੀਕ ਹੈ।
ਜੇ ਤੁਸੀਂ ਠੀਕ ਬਣਾ ਲਿਆ, ਮਿਕਸਿੰਗ ਠੀਕ ਕਰ ਲਈ, ਜਿਵੇਂ ਤੁਹਾਡੀ ਦਹੀਂ ਦਹੀਂ ਵਧੀਆ ਜੰਮਦੀ ਹੈ, ਦਹੀਂ ਤੋਂ ਮੱਖਣ ਵਧੀਆ ਨਿਕਲਦਾ ਹੈ, ਮੱਖਣ ਤੋਂ ਘਿਓ ਵਧੀਆ ਨਿਕਲਦਾ ਹੈ, ਉਵੇਂ ਹੀ ਨਿੰਬੂ, ਅਦਰਕ, ਲਸਣ ਤੇ ਸੇਬ ਦੇ ਸਿਰਕੇ ਨਾਲ ਤੁਹਾਡਾ ਕੋਲੇਸਟ੍ਰੋਲ ਜਿਹੜਾ ਬੈਡ ਹੈ ਉਹ ਚੱਕਿਆ ਜਾਣਾ, ਕੰਟਰੋਲ ਵਿੱਚ ਆ ਜਾਣਾ ਹੈ।
ਓਕੇ।
ਜਿੰਦਾ ਟ੍ਰਾਈਗਲਿਸਰਾਈਡ ਪੰਜ ਸੌ ਤੋਂ ਉੱਤੇ ਹੈ, ਜਿੰਦਾ ਐਲ ਡੀ ਐਲ ਡੇਢ ਸੌ ਤੋਂ ਉੱਤੇ ਚਲਾ ਗਿਆ, ਜਿੰਦਾ ਟੋਟਲ ਕੋਲੇਸਟ੍ਰੋਲ ਢਾਈ ਸੌ ਤੋਂ ਉੱਤੇ ਚਲਾ ਗਿਆ, ਉਹ ਇਸ ਫਾਰਮੂਲੇ ਦੀ ਵਰਤੋਂ ਲਗਾਤਾਰ ਤਿੰਨ ਮਹੀਨੇ ਕਰ ਲਓ।
ਹਾਂਜੀ।
ਉਹਦੀ ਕੋਈ ਵੀ ਐਸੀ ਗੋਲੀ ਹੈ, ਸਟੈਟਿਨਸ ਹੈ ਜਾਂ ਐਸੀ ਗੋਲੀਆਂ ਹੈ ਜਿਹੜੀ ਉਹ ਕੋਲੇਸਟ੍ਰੋਲ ਡਾਊਨ ਕਰਨ ਵਾਸਤੇ ਲੈਂਦੀ ਹੈ, ਉਹ ਬੰਦ ਹੋ ਜਾਣਗੀਆਂ।
ਹਾਂਜੀ।
ਉਹ ਗੋਲੀਆਂ ਦਾ ਸਾਈਡ ਇਫੈਕਟ ਪਤਾ ਕੀ ਹੈ? ਮੈਮਰੀ ਖਤਮ ਹੋ ਜਾਂਦੀ ਹੈ। ਦਿਮਾਗ ਵਿੱਚ ਕੋਲੇਸਟ੍ਰੋਲ ਹੈ ਸਾਡੇ, ਭਰਿਆ ਪਿਆ ਕੋਲੇਸਟ੍ਰੋਲ ਦਿਮਾਗ ਵਿੱਚ। ਜਦੋਂ ਤੁਸੀਂ ਗੋਲੀ ਲੈਂਦੇ ਹੋ, ਉਹ ਪੂਰੀ ਬੋਡੀ ਦਾ ਕੋਲੇਸਟ੍ਰੋਲ ਕੱਢਦਾ। ਤੇ ਜਿਹੜਾ ਬੰਦਾ ਦਸ ਪੰਦਰਾਂ ਸਾਲ ਤੋਂ ਕੋਲੇਸਟ੍ਰੋਲ ਦੀ ਗੋਲੀ ਲੈ ਰਿਹਾ, ਉਹਨੇ ਮੋਢੇ ਦੇ ਉੱਤੇ ਰੱਖਿਆ ਹੁੰਦਾ ਤੌਲੀਆ, ਤੇ ਉਹ ਘਰੇ ਤੌਲੀਆ ਲੱਭ ਰਿਹਾ ਹੁੰਦਾ, ਮੇਰਾ ਤੌਲੀਆ ਕਿੱਥੇ ਹੈ, ਮੇਰਾ ਤੌਲੀਆ ਕਿੱਥੇ ਹੈ, ਮੈਂ ਨਹਾਉਣਾ ਹੈ, ਮੈਂ ਨਹਾਉਣਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਉਹ ਮੈਮਰੀ ਜਿਹੜੀ ਹੈ ਨਾ, ਉਹ ਕੋਲੇਸਟ੍ਰੋਲ ਦੀ ਗੋਲੀ ਖਤਮ ਕਰਦੀ ਹੈ। ਇਸ ਕਰਕੇ ਆਪਣੇ ਘਰੇ ਜਿਹੜੀ ਇਹ ਚਾਰ ਚੀਜ਼ਾਂ ਹੈਗੀਆਂ, ਇਹਦੀ ਵਰਤੋਂ ਕਰੋ। ਵਰਤੋਂ ਕਰਨੀ ਬਿਲਕੁਲ ਆਸਾਨ ਹੈ, ਮੈਂ ਤੁਹਾਨੂੰ ਦਿਖਾ ਦਿੰਦਾ।
ਪਹਿਲੇ ਪਹਿਲੇ ਤੁਸੀਂ ਕਹਿ ਰਹੇ ਸੀ ਵੀ ਜਿਹੜਾ ਨੁਸਖਾ ਜੇ ਬਣਾਉਣਾ, ਸਾਨੂੰ ਇਹ ਵੀ ਦੱਸੋ ਵੀ ਪਹਿਲੀ ਡੋਜ਼ ਦੇ ਨਾਲ ਹੀ ਫਰਕ ਨਜ਼ਰ ਆਏਗਾ, ਰਾਹਤ ਨਜ਼ਰ ਆਏਗਾ?
ਪਹਿਲੀ ਬਿਲਕੁਲ ਆਏਗੀ ਜੀ। ਅਦਰਕ ਦੇਖੋ, ਅਦਰਕ ਹੈ, ਡਾਈਜੈਸ਼ਨ ਦਾ ਕੰਮ ਕਰਦਾ ਹੈ।
ਕੀ ਫਰਕ ਹੋਏਗਾ ਜੀ? ਠੀਕ ਹੈ ਜੀ। ਠੀਕ ਹੈ।
ਤੁਸੀਂ ਸਾਗ ਖਾਂਦੇ ਹੋ, ਸੀਜ਼ਨ ਹੈ ਸਾਗ ਦਾ, ਕੀ ਪਾਉਂਦੇ ਹੋ ਵੱਧ ਤੋਂ ਵੱਧ?
ਹਾਂਜੀ।
ਅਦਰਕ।
ਅਦਰਕ ਔਰ ਲਸਣ ਦੋਨੋਂ।
ਕਿਉਂ? ਲਸਣ ਕਿਉਂ?
ਹਾਂਜੀ।
ਡਾਈਜੈਸ਼ਨ ਠੀਕ ਕਰਦੇ ਆ। ਅਦਰਕ ਲਸਣ ਇਹਦੇ ਚ ਡਾਈਜੈਸ਼ਨ ਠੀਕ ਕਰਨਗੇ, ਲੀਵਰ ਦੇ ਐਂਜ਼ਾਈਮਸ ਵਧੀਆ ਰਿਲੀਜ਼ ਹੋਣਗੇ, ਡਾਈਜੈਸ਼ਨ ਤੁਹਾਡੀ ਵੱਧ ਜੇਗੀ। ਲੱਕੜ ਪੱਥਰ ਖਾਦਾ ਹੋਇਆ ਹਜਮ, ਜਦੋਂ ਉਹ ਚੀਜ਼ਾਂ ਹਜਮ ਹੋ ਜਾਣਗੀਆਂ,
ਠੀਕ ਹੈ।
ਬੈਡ ਕੋਲੇਸਟ੍ਰੋਲ ਨਹੀਂ ਬਣੇਗਾ। ਬੈਡ ਕੋਲੇਸਟ੍ਰੋਲ ਨਹੀਂ ਬਣੇਗਾ, ਤੁਸੀਂ ਬਿਲਕੁਲ ਫਿੱਟ।
ਨਹੀਂ, ਲੀਵਰ ਦਾ ਕੀ ਕੰਸਰਨ ਆ ਗਿਆ ਜੀ ਹੁਣ ਕੋਲੇਸਟ੍ਰੋਲ ਨਾਲ ਜਾਂ?
ਦੇਖੋ, ਜਿਹੜਾ ਬੈਡ ਫੈਟ ਹੈ, ਜਿਹੜਾ ਫੈਟ ਹੈ ਗਲਤ, ਜਿਹੜਾ ਡਾਈਜੈਸ਼ਨ ਠੀਕ ਨਹੀਂ ਹੋਈ, ਗਲਤ ਚੀਜ਼ ਜਾ ਕੇ ਲੀਵਰ ਦੇ ਉੱਤੇ ਜਮੇਗੀ।
ਠੀਕ ਹੈ।
ਜਦੋਂ ਉਹ ਜੰਮਦੀਆਂ, ਅਸੀਂ ਕੀ ਕਹਿੰਦੇ ਆ? ਫੈਟੀ ਲੀਵਰ, ਮਤਲਬ ਲੀਵਰ ਦੇ ਉੱਤੇ ਫੈਟ ਆ ਗਿਆ, ਫੈਟੀ ਲੀਵਰ।
ਫਿਰ ਉਹਦੇ ਨਾਲ ਕੀ ਹੁੰਦਾ ਜੀ? ਫੈਟੀ ਲੀਵਰ ਤਾਂ ਹਰੇਕ ਦੇ ਹੀ ਹੈ ਜੀ ਅੱਜ ਕੱਲ। ਡਾਕਟਰਾਂ ਕੋਲ ਅਸੀਂ ਮਾਫ ਕਰਨਾ ਸੀ ਚਲੇ ਜਾਈਏ ਡਾਕਟਰ ਸਾਹਿਬ, ਉਹ ਕਹਿੰਦੇ ਕੋਈ ਗੱਲ ਨਹੀਂ, ਫੈਟੀ ਲੀਵਰ ਸਾਰਿਆਂ ਦਾ ਹੀ ਹੈ।
ਦੇਖੋ, ਜਿਹੜਾ ਸਾਡਾ ਅੱਜ ਦੀ ਡੇਟ 'ਚ ਖਾਣ ਪਾਨ ਹੋ ਗਿਆ, ਉਹਦੇ ਕਰਕੇ ਫੈਟੀ ਲੀਵਰ ਗ੍ਰੇਡ ਵਨ ਚੱਲ ਰਿਹਾ, ਪਰ ਗ੍ਰੇਡ ਵਨ ਵੀ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਜਿਸ ਬੰਦੇ ਦੇ ਲੀਵਰ ਦੇ ਐਂਜ਼ਾਈਮਸ O T P T ਪੰਜਾਹ ਤੋਂ ਵੱਧ ਆ ਰਹੇ ਹੈ, ਉਹ ਅਗਲੇ ਦਸ ਸਾਲ ਵਿੱਚ ਆਉਣ ਦੇ ਟਾਈਮ ਵਿੱਚ ਹਾਰਟ ਅਟੈਕ ਦਾ ਮਰੀਜ਼ ਬਣ ਜਾਏਗਾ, ਉਹਨੂੰ ਹਾਰਟ ਦੀ ਪ੍ਰੋਬਲਮ ਹੋਏਗੀ ਹੀ ਹੋਏਗੀ। ਇਹ ਚੀਜ਼ਾਂ ਬੁੱਕਸ ਵਿੱਚ ਲਿਖੀਆਂ ਹੋਈਆਂ ਤੇ ਇਸ ਕਰਕੇ ਤੁਹਾਡਾ O T P T ਤੀਹ ਤੋਂ ਥੱਲੇ ਹੋਣਾ ਚਾਹੀਦਾ, ਛੱਬੀ, ਅਠਾਈ, ਸਤਾਈ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਕਦੀ ਹਾਰਟ ਅਟੈਕ ਨਾ ਹੋਵੇ। ਲੀਵਰ ਦਾ ਕੰਸਰਨ ਹਾਰਟ ਅਟੈਕ ਨਾਲ ਵੀ ਹੈਗਾ। ਇਹ ਫਾਰਮੂਲਾ ਅਦਰਕ, ਲਸਣ ਲੀਵਰ ਨੂੰ ਡਿਟੌਕਸੀਫਾਈ ਕਰਦੇ ਆ। ਨਿੰਬੂ ਤੁਸੀਂ ਇਹਦੇ ਚ ਪਾਤਾ, ਲੀਵਰ ਨੂੰ ਡਿਟੌਕਸੀਫਾਈ ਕਰੇਗਾ। ਸੇਬ ਦਾ ਸਿਰਕਾ ਪਾਤਾ, ਲੀਵਰ ਨੂੰ ਡਿਟੌਕਸੀਫਾਈ ਕਰੇਗਾ। ਡਾਈਜੈਸ਼ਨ ਠੀਕ ਹੋਏਗੀ, ਡਾਈਜੈਸ਼ਨ ਠੀਕ ਹੋਏਗੀ, ਤੁਹਾਡਾ ਕੋਲੇਸਟ੍ਰੋਲ ਠੀਕ ਹੋ ਜਾਏਗਾ। ਜਦੋਂ ਚਾਰੋਂ ਚੀਜ਼ਾਂ ਮਿਲ ਜਾਣਗੀਆਂ, ਇਹਨੂੰ ਕਾੜ ਲਾਂਗੇ। ਹੁਣ ਜਦੋਂ ਮੈਂ ਬਣਵਾਉਣਾ ਸਿਖਾਵਾਂਗਾ ਤੁਹਾਨੂੰ, ਇਹਨੂੰ ਚੰਗੀ ਤਰ੍ਹਾਂ ਕਾੜਾਂਗੇ। ਕਾੜਨ ਤੋਂ ਬਾਅਦ ਜਿਹੜਾ ਫਾਰਮੂਲਾ ਤਿਆਰ ਹੁੰਦਾ, ਜਿਹੜੀ ਚੀਜ਼ ਤਿਆਰ ਹੋਏਗੀ, ਉਹ ਬੈਡ ਕੋਲੇਸਟ੍ਰੋਲ ਨੂੰ ਐਵੇਂ ਖਤਮ ਕਰਦੀ, ਜਿਵੇਂ ਖੋਂਚਾ ਮਾਰ ਕੇ ਨਹੀਂ ਉਤਾਰਦੇ ਕਿਸੇ ਚੀਜ਼ ਨੂੰ, ਐ ਖੋਂਚੇ ਵਾਲਾ ਕੰਮ ਕਰੂਗੀ ਤੁਹਾਡੇ ਕੋਲੇਸਟ੍ਰੋਲ ਦੇ ਉੱਤੇ।
ਜੀ, ਮਤਲਬ ਕਹੀ ਚੱਲੂਗੀ ਪੂਰੀ।
ਮੈਂ ਕਹਿੰਦਾ ਜੀ ਪੂਰਾ ਕ੍ਰੇਨ ਹੀ ਚੱਲੂਗੀ, ਐ ਪੰਜਾ ਜਿਹਾ ਹੁੰਦਾ ਕੋਲੇਸਟ੍ਰੋਲ ਨੂੰ ਚੁੱਕ ਕੇ ਬਾਹਰ ਬੋਡੀ ਤੋਂ।
ਕੀ ਬਾਤ।
ਬਹੁਤ ਹੀ ਕਾਰਗਰ ਚੀਜ਼ ਹੈ,
ਅੱਛਾ, ਤਿੰਨ ਮਹੀਨੇ ਤੋਂ ਬਾਅਦ ਜੇ ਅਸੀਂ ਰਿਪੋਰਟ ਕਰਾਈਏ, ਤੁਸੀਂ ਕਹੇ ਵੀ ਤਿੰਨ ਮਹੀਨੇ ਦਾ ਇਸਤੇਮਾਲ ਕਰਨਾ ਹੈ, ਕਿੰਨਵੇਂ ਦਿਨ ਅਸੀਂ ਰਿਪੋਰਟ ਕਰਾ ਕੇ ਇਸ ਨੂੰ ਹੋਰ ਕੌਨਫੀਡੈਂਟਲੀ ਲੈ ਸਕਦੇ ਹਾਂ, ਇਨਟੇਕ ਕਰ ਸਕਦੇ ਹਾਂ?
ਜ਼ਰੂਰ ਕਰਨਾ ਚਾਹੀਦਾ। ਮੈਂ ਤੇ ਕਹਿੰਦਾ ਤੁਹਾਡੀ ਵੀਡੀਓ ਦੇ ਉੱਤੇ ਕਮੈਂਟ ਕਰੋ, ਇਹ ਵੀਡੀਓ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਨੀ ਆਪਾਂ ਜਿਨ੍ਹਾਂ ਨੂੰ ਫੈਟੀ ਲੀਵਰ ਹੈ, ਕੋਲੇਸਟ੍ਰੋਲ ਵਧਿਆ ਹੋਇਆ। ਚਾਰ ਚੀਜ਼ਾਂ ਅਦਰਕ, ਨਿੰਬੂ, ਲਸਣ, ਸੇਬ ਦਾ ਸਿਰਕਾ ਬਣਾਉਣਾ ਮੈਂ ਹੁਣੇ ਤੁਹਾਨੂੰ ਦੱਸਣ ਲੱਗਾ। ਇਹ ਇਹਦੀ ਵਰਤੋਂ ਕਰੋ, ਤਿੰਨ ਮਹੀਨੇ ਲਗਾਤਾਰ ਵਰਤੋਂ ਕਰੋ ਤੇ ਵਰਤੋਂ ਕਰਕੇ ਇਹਨਾਂ ਦੀ ਵੀਡੀਓ ਦੇ ਉੱਤੇ ਕਮੈਂਟ ਕਰੋ। ਜਿਹੜੇ ਲੋਕੀ ਵਰਤੋਂ ਕਰ ਰਹੇ ਹੈ, ਮੇਰੀ ਪਹਿਲੇ ਵੀਡੀਓ ਮੈਂ ਇੱਕ ਵਾਰੀ ਪਹਿਲੇ ਵੀ ਦੱਸਿਆ ਸੀ ਫਾਰਮੂਲਾ, ਉਹ ਇਹਦੇ ਉੱਤੇ ਹੁਣੇ ਹੀ ਕਮੈਂਟ ਕਰੋ ਵੀ ਕਿੰਨਾ ਕਾਰਗਰ ਫਾਰਮੂਲਾ।
ਹੂੰ ਜੀ ਜੀ ਜੀ
ਪਹਿਲੀ ਡੋਜ਼ ਤੋਂ ਉਹਨਾਂ ਦਾ ਡਾਈਜੈਸ਼ਨ ਠੀਕ ਹੋ ਜਾਂਦਾ, ਗੈਸ ਦੀ ਪ੍ਰੋਬਲਮ, ਅਫਾਰੇ ਦੀ ਪ੍ਰੋਬਲਮ, ਖੱਟੇ ਡਕਾਰ ਆਣਾ, ਮੂੰਹ 'ਚ ਖੱਟਾ ਪਾਣੀ ਆਣਾ, ਪਹਿਲੇ ਦਿਨ ਤੋਂ ਠੀਕ।
ਪਹਿਲੇ ਦਿਨ ਤੋਂ।
ਪਹਿਲੇ ਪਹਿਲੀ ਡੋਜ਼ ਤੋਂ, ਦਿਨ 'ਚ ਦੋ ਵਾਰੀ ਲੈਣਾ ਹੈ ਇਹ ਤੇ ਪਹਿਲੀ ਡੋਜ਼ ਤੋਂ, ਮਤਲਬ ਸਵੇਰ ਵਾਲੀ ਡੋਜ਼ ਲਿੱਤੀ, ਸ਼ਾਮ ਨੂੰ ਤੇ ਬੰਦਾ ਕਹਿ ਦੇਗਾ ਕਿਆ ਬਾਤ ਹੈ ਜੀ, ਬਿਲਕੁਲ ਮੁਲਾਇਮ ਪੇਟ ਹੋ ਜਾਏਗਾ, ਆਰਾਮ ਆ ਜਾਏਗਾ ਉਹਨੂੰ, ਕੋਈ ਅਫਾਰਾ ਨਹੀਂ, ਕੋਈ ਗੈਸ ਨਹੀਂ, ਲੀਵਰ ਡਿਟੌਕਸੀਫਾਈ, ਐ ਲੀਵਰ ਕਹੇਗਾ ਮੈਨੂੰ ਤੇ ਹੁਣ ਸਾਹ ਆਇਆ।
ਬਹੁਤ ਬਹੁਤ ਅੱਛਾ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅੱਜ ਕੱਲ੍ਹ ਦੱਸੋ ਜੀ ਕਿ ਇਹ ਅਗਰ ਅਸੀਂ ਰੋਟੀ ਪਾਣੀ ਖਾ ਲਈਏ ਤੇ ਪਿੱਛੋਂ ਇੱਕ ਗਲਾਸ ਜਾਂ ਅੱਧਾ ਕੁ ਗਲਾਸ ਵੀ ਪਾਣੀ ਦਾ ਪੀ ਲਈਏ ਨਾ ਜੀ, ਉਹ ਤੇ ਢਿੱਡ ਦਾ ਕੁੱਪਾ ਬਣ ਜਾਂਦਾ ਜੀ। ਉਹ ਉਹ ਠੀਕ ਕਰੇਗਾ, ਸ਼ਾਂਤ ਕਰੇਗਾ ਉਹ ਚੀਜ਼ ਜਿਹੜੇ ਢਿੱਡ ਦੇ ਕੁੱਪੇ ਬਣਦੇ ਨੇ ਜੀ?
ਦੇਖੋ ਬਿਲਕੁਲ ਦੇਖੋ, ਜਿਹੜਾ ਰੋਟੀ ਦੇ ਨਾਲ ਪਾਣੀ ਪੀਣਾ ਅਸੀਂ ਤੇ ਉਹਨੂੰ ਮਨਾ ਕਰਨੇ ਆ ਬਿਲਕੁਲ,
ਠੀਕ ਹੈ, ਪਰ ਅਸੀਂ ਹਟਦੇ ਨਹੀਂ ਨਾ ਜੀ।
ਹਟਦੇ ਨਹੀਂ। ਰੋਟੀ ਦੇ ਨਾਲ ਜਦੋਂ ਪਾਣੀ ਪੀਣਾ ਹੁੰਦਾ, ਅਸੀਂ ਕਹਿੰਦੇ ਹਾਂ ਜਦੋਂ ਦੋ ਤਰ੍ਹਾਂ ਦਾ ਖਾਣਾ ਖਾਧਾ ਤਾਂ ਤੁਸੀਂ ਪੀ ਸਕਦੇ ਹੋ। ਰੋਟੀ ਖਾਧੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਇੱਕ ਘੁੱਟ ਪਾਣੀ ਪੀ ਸਕਦੇ ਹੋ ਅਗਰ ਤੁਸੀਂ ਚਾਵਲ ਖਾਣੇ ਆ।
ਓਕੇ,
ਅਗਰ ਚਾਵਲ ਨਹੀਂ ਖਾਣੇ ਤੇ ਪਾਣੀ ਨਹੀਂ ਪੀਣਾ, ਅੱਧਾ ਘੰਟਾ ਪਹਿਲੇ ਪੀਓ ਜਾਂ ਅੱਧਾ ਘੰਟਾ ਬਾਅਦ ਪੀਓ। ਅਗਰ ਤੁਸੀਂ ਵਿੱਚੇ ਪੀਣਾ ਚਾਹੁੰਦੇ ਹੋ ਤੇ ਸਵੇਰੇ ਜੂਸ ਲੈ ਸਕਦੇ ਹੋ, ਰਾਤ ਨੂੰ ਦੁੱਧ ਲੈ ਸਕਦੇ ਹੋ, ਦੁਪਹਿਰੇ ਲੱਸੀ ਲੈ ਸਕਦੇ ਹੋ, ਉਹ ਵੀ ਥੋੜੀ ਜਿਹੀ।
ਠੀਕ ਹੈ।
ਕਈ ਕਹਿੰਦੇ ਆ ਵੀ ਸਾਨੂੰ ਰੋਟੀ ਨਹੀਂ ਲੰਘਦੀ, ਤੇ ਉਹਦੇ ਵਾਸਤੇ ਸਵੇਰੇ ਜੂਸ ਲੈ ਲਓ, ਬੁਰਕੀ ਅੜਦੀ ਹੈ, ਉਹਦੇ ਵਾਸਤੇ ਸਵੇਰੇ ਦਿਨੇ ਜੂਸ ਥੋੜਾ ਜਿਹਾ, ਦੁਪਹਿਰ ਨੂੰ ਲੱਸੀ, ਰਾਤ ਨੂੰ ਦੁੱਧ, ਉਹ ਵੀ ਇੱਕ ਘੁੱਟ, ਤਾਂ ਕਿ ਉਹ ਬੁਰਕੀ ਲੰਘ ਜੇ ਜਿੰਦੀ ਨਹੀਂ ਲੰਘਦੀ ਜੀ।
ਹਾਂਜੀ, ਬੁਰਕੀ ਅੜ ਜਾਂਦੀ ਜੀ। ਠੀਕ ਹੈ। ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਜਿਨ੍ਹਾਂ ਦਾ ਡਾਈਜੈਸ਼ਨ ਖਰਾਬ ਹੋ ਗਿਆ, ਯਾਨੀ ਕਿ ਹਾਜ਼ਮਾ ਖਰਾਬ ਹੋ ਗਿਆ। ਤੁਸੀਂ ਤਾਂ ਇਹ ਕਹਿਤਾ ਵੀ ਹਾਜ਼ਮਾ ਖਰਾਬ ਹੋਇਆ, ਲੀਵਰ ਖਰਾਬ ਹੋਇਆ, ਲੀਵਰ ਖਰਾਬ ਹੋਇਆ ਤਾਂ ਸਾਡੇ ਹਾਰਟ ਦੀ ਪ੍ਰੋਬਲਮ ਆ ਗਈ। ਫਿਰ ਜਿਨ੍ਹਾਂ ਦੇ ਹਾਜ਼ਮੇ ਖਰਾਬ ਨੇ, ਉਹ ਸੋਜਾ ਵੀ ਫਿਰ ਹਾ ਉਹਦੇ ਕਰਕੇ ਆ ਸਕਦਾ ਜੀ, ਗੋਡਿਆਂ ਤੇ, ਮੋਢਿਆਂ ਤੇ, ਪੈਰਾਂ ਤੇ, ਮੂੰਹ ਕਈਆਂ ਦੇ ਐਡੇ ਵੱਡੇ ਵੱਡੇ ਹੋ ਜਾਂਦੇ ਨੇ ਸੋਜੇ ਨਾਲ, ਅੱਖਾਂ ਸੁੱਜ ਜਾਂਦੀਆਂ ਨੇ।
ਇੱਕ ਸੌ ਪੰਜ ਤਰ੍ਹਾਂ ਦੀ ਬਿਮਾਰੀ ਹੈ ਜਿਹੜੀ ਡਾਈਜੈਸ਼ਨ ਠੀਕ ਨਾ ਹੋਵੇ ਤੁਹਾਡਾ ਤੇ ਤੁਹਾਨੂੰ ਲੱਗਦੀ ਹੈ। ਜਿਹੜੀ ਗੋਡੇ ਮੋਢੇ ਦੀ ਅਸੀਂ ਗੱਲ ਕਰ ਰਹੇ ਹਾਂ, ਸਭ ਤੋਂ ਕਾਮਨ ਪ੍ਰੋਬਲਮ ਹੈਗੀ ਰਿਊਮੇਟੋਇਡ ਅਰਥਰਾਈਟਿਸ।
ਹਾਂਜੀ, ਠੀਕ ਹੈ,
ayurveda ਦੀ ਕਿਤਾਬ ਵਿੱਚ ਉਹਨੂੰ ਕੰਪੇਅਰ ਕੀਤਾ ਗਿਆ ਆਮ ਵਾਤ ਦੇ ਨਾਲ।
ਠੀਕ ਹੈ।
ਆਮ ਦਾ ਮਤਲਬ ਕੀ ਹੈ? ਖਾਣੇ ਦਾ ਨਾ ਪਚਣਾ ਇਜ਼ ਆਮ। ਵਾਤ ਦਾ ਮਤਲਬ ਉਹਦੇ ਕਰਕੇ ਵਾਯੂ ਵੱਧ ਜਾਣਾ। ਆਮ ਵਾਤ ayurveda ਨੇ ਲਿਖਤੀ, ਉਹਦਾ ਮਤਲਬ ਹੀ ਹੈਗਾ ਤੁਹਾਡੇ ਖਾਣੇ ਦੀ ਪ੍ਰਕਿਰਿਆ ਠੀਕ ਨਹੀਂ ਹੈਗੀ, ਇਸ ਕਰਕੇ ਤੁਹਾਨੂੰ ਗੋਡੇ ਮੋਢੇ 'ਚ ਦਰਦ ਹੋ ਰਿਹਾ। ਸਭ ਤੋਂ ਪਹਿਲੇ ਖਾਣੇ ਦੀ ਪ੍ਰਕਿਰਿਆ ਠੀਕ ਕਰੋ, ਯੂਰਿਕ ਐਸਿਡ ਠੀਕ ਹੋ ਜਾਏਗਾ, ਰਿਊਮੇਟੋਇਡ ਅਰਥਰਾਈਟਿਸ ਠੀਕ ਹੋ ਜਾਏਗੀ, ਤੁਹਾਡੀ ਗੋਡੇ ਮੋਢੇ ਦਾ ਦਰਦ ਠੀਕ ਹੋ ਜਾਏਗਾ, ਕੋਲੇਸਟ੍ਰੋਲ ਠੀਕ ਹੋ ਜਾਏਗਾ, ਬਲੋਕੇਜ ਹਰ ਤਰ੍ਹਾਂ ਦੀ ਠੀਕ ਹੋ ਜਾਏਗੀ, ਵੈਰੀਕੋਜ਼ ਵੇਨ ਠੀਕ ਹੋ ਜਾਏਗੀ, ਰਿਊਮੇਟੋਇਡ ਅਰਥਰਾਈਟਿਸ ਠੀਕ ਹੋ ਜਾਏਗਾ, ਡਾਈਜੈਸ਼ਨ ਠੀਕ।
ਹਾਂਜੀ, ਹਾਂ ਹਾਂ, ਇਸੇ ਨੁਸਖੇ ਨਾਲ।
ਕੀ ਬਾਤ ਹੈ ਜੀ। ਤੁਸੀਂ ਜਦੋਂ ਡਾਈਜੈਸ਼ਨ ਨੂੰ ਠੀਕ ਕਰ ਲਿਆ, ਤਿੰਨ ਮਹੀਨੇ ਦੇ ਅੰਦਰ ਜਦੋਂ ਕੋਲੇਸਟ੍ਰੋਲ ਤੁਹਾਡਾ ਠੀਕ ਹੋ ਜਾਂਦਾ, ਗੋਲੀਆਂ ਬੰਦ ਹੋ ਹੁੰਦੀਆਂ ਦੇਖੀਆਂ ਮੈਂ ਮਰੀਜ਼ ਦੀਆਂ ਜਿਹੜੀ ਕੋਲੇਸਟ੍ਰੋਲ ਦੀ ਗੋਲੀਆਂ ਲੈ ਰਹੇ ਸੀ, ਡਾਕਟਰ ਜਿਨ੍ਹਾਂ ਨੂੰ ਉਹ ਦਿਖਾ ਰਹੇ ਸੀ ਉਹਨਾਂ ਨੇ ਆਪ ਹੀ ਚਾਲੀ ਤੋਂ ਵੀਹ ਕਰਤੀ, ਵੀਹ ਤੋਂ ਬੰਦ ਕਰਤੀ।
ਕੀ ਬਾਤ ਹੈ।
ਔਰ ਜਿਨ੍ਹਾਂ ਨੂੰ ਛੱਲੇ ਪਏ ਹੈ, ਸਟੰਟ ਪਏ ਹੈ ਜਿਹਨੂੰ ਅਸੀਂ ਕਹਿੰਦੇ ਆ, ਜਾਂ ਜਿਨ੍ਹਾਂ ਨੂੰ ਨੌਬਤ ਆ ਗਈ ਹੈ ਕਿ ਉਹਨਾਂ ਦੇ ਹਾਰਟ 'ਚ ਬਲੋਕੇਜ ਹੈ, ਉਸ ਬਲੋਕੇਜ ਨੂੰ ਵੀ ਇਹ ਖਤਮ ਕਰ ਦਿੰਦਾ, ਕਿਉਂਕਿ ਕੋਲੇਸਟ੍ਰੋਲ ਜਮ੍ਹਾਂ ਹੁੰਦਾ, ਹੌਲੀ ਹੌਲੀ ਇਹ ਕੋਲੇਸਟ੍ਰੋਲ ਨੂੰ ਖੁਰਚੀ ਜਾਂਦਾ, ਚੱਕ ਕੇ ਬਾਹਰ।
ਹੂੰ ਹੂੰ ਜੀ ਜੀ, ਕੀ ਬਾਤ। ਮਤਲਬ ਫਿਰ ਜਿਹੜਾ ਇੱਕ ਉਹ ਅੱਜ ਕੱਲ੍ਹ ਕਹਿੰਦੇ ਨੇ ਵੀ ਤੁਹਾਡਾ ਗੁੱਡ ਜਿਹੜਾ ਕੋਲੇਸਟ੍ਰੋਲ ਘਟਿਆ ਹੋਇਆ, ਗੁੱਡ ਕੋਲੇਸਟ੍ਰੋਲ ਘਟਿਆ ਹੋਇਆ, ਉਹ ਉਹਦਾ ਉਹ ਵਧਾਊਗਾ ਜੀ?
ਦੇਖੋ, ਤਿੰਨ ਚਾਰ ਚੀਜ਼ਾਂ ਬੜੀ ਇੰਪੋਰਟੈਂਟ ਹੈ ਕੋਲੇਸਟ੍ਰੋਲ ਵਿੱਚ। ਇੱਕ ਤਾਂ ਟੋਟਲ ਕੋਲੇਸਟ੍ਰੋਲ ਅਗਰ ਢਾਈ ਸੌ ਤੋਂ ਉੱਤੇ ਨੁਸਖਾ ਸ਼ੁਰੂ ਕਰ ਦਿਓ। ਜਿਹੜਾ ਚਾਹੁੰਦਾ ਹੈ ਮੇਰਾ ਦੋ ਸੌ ਬਾਰਡਰ ਲਾਈਨ ਆ ਗਿਆ, ਉਹ ਸ਼ੁਰੂ ਕਰ ਦਿਓ। ਜਿਹਨੂੰ ਇਹ ਲੱਗਦਾ ਮੇਰੇ ਘਰ ਹਾਰਟ ਅਟੈਕ ਦੀ ਪ੍ਰੋਬਲਮ ਹੁੰਦੀ ਹੈ, ਮੈਨੂੰ ਨਾ ਹੋ ਜੇ, ਉਹ ਇਹ ਲੋਕੀ ਨੁਸਖਾ ਸ਼ੁਰੂ ਕਰ ਦੇਣ।
ਹੂੰ ਜੀ ਜੀ,
ਟੋਟਲ ਕੋਲੇਸਟ੍ਰੋਲ ਢਾਈ ਸੌ ਤੋਂ ਉੱਤੇ ਹੈ, ਤੁਰੰਤ ਸ਼ੁਰੂ ਕਰੋ। ਦੋ ਸੌ ਤੋਂ ਉੱਤੇ ਹੈ, ਪ੍ਰੀਵੈਂਸ਼ਨ ਵਾਸਤੇ ਦਿਨ ਵਿੱਚ ਇੱਕ ਵਾਰੀ ਸ਼ੁਰੂ ਕਰ ਦਿਓ। ਜੇ ਤੁਹਾਡਾ ਐਲ ਡੀ ਐਲ ਵਧਿਆ ਹੋਇਆ ਤਾਂ ਸ਼ੁਰੂ ਕਰ ਦਿਓ। ਐਲ ਡੀ ਐਲ ਸੌ ਤੱਕ ਨੋਰਮਲ ਮੰਨਿਆ ਜਾਂਦਾ, ਡੇਢ ਸੌ ਤੋਂ ਉੱਤੇ ਚਲਾ ਗਿਆ, ਤੁਰੰਤ ਨੁਸਖਾ ਸ਼ੁਰੂ ਕਰਨਾ ਹੈ। ਗੋਲੀ ਅਜੇ ਬੰਦ ਨਹੀਂ ਕਰਨੀ, ਹੌਲੀ ਹੌਲੀ ਡਾਕਟਰੀ ਗੋਲੀ ਬੰਦ ਕਰ ਦੇਗਾ, ਨਹੀਂ ਸਾਡੇ ਕੋਲ ਆ ਜਾਓ, ਅਸੀਂ ਬੰਦ ਕਰ ਦਾਂਗੇ, ਅਸੀਂ ਬੰਦ ਕਰ ਦਾਂਗੇ।
ਤੁਸੀਂ ਵੀ ਬੰਦ ਕਰ ਦਿੰਦੇ?
ਜਦੋਂ ਅਗਲੇ
ਕਿਹੜੇ ਕਿਹੜੀਆਂ ਗੋਲੀਆਂ ਬੰਦ ਕਰ ਦਿੰਦੇ ਹੋ ਤੁਸੀਂ, ਸਾਨੂੰ ਇਹ ਦੱਸ ਦਿਓ। ਤੁਸੀਂ ਤਾਂ ਬਹੁਤ ਤਰ੍ਹਾਂ ਦੀ ਕਰ ਦਿੰਦੇ ਹੋ ਬੰਦ।
ਦੇਖੋ ਮਲਟੀਵਿਟਾਮਿਨਸ ਅਸੀਂ ਬੰਦ ਕਰ ਦਿੰਨੇ ਆ।
ਠੀਕ ਹੈ ਜੀ।
ਚਵਨਪ੍ਰਾਸ਼ ਲਓ, ਸਭ ਤੋਂ ਵੱਡਾ ਮਲਟੀਵਿਟਾਮਿਨ ਹੈ, ਰੀਜੂਵੀਨੇਟਿੰਗ ਹੈ।
ਡਾਇਬਟੀਜ਼ ਦੀ ਗੋਲੀਆਂ ਬੰਦ ਕਰ ਦਿੰਦੇ ਹਾਂ, ਬੀਪੀ ਦੀ ਗੋਲੀਆਂ ਬੰਦ ਕਰ ਦਿੰਦੇ ਹਾਂ, ਗੈਸ, ਐਸਿਡਿਟੀ, ਅਫਾਰਾ ਜਿਹਦੇ ਨਾਲ ਕੰਟਰੋਲ ਹੁੰਦਾ ਉਹ ਗੋਲੀਆਂ ਬੰਦ ਕਰ ਦਿੰਦੇ ਹਾਂ, ਗੋਡੇ ਮੋਢੇ ਦੇ ਦਰਦ ਵਾਲੀ ਗੋਲੀਆਂ ਬੰਦ ਕਰ ਦਿੰਦੇ ਹਾਂ। ਇਹ ਸਾਰੀ ਚੀਜ਼ਾਂ ਜਿਹੜੀ ਧੱਕੇ ਨਾਲ ਚੱਲ ਰਹੀਆਂ ਨਾ, ਉਹ ਸਾਰੀਆਂ ਅਸੀਂ ਬੰਦ ਕਰ ਦਿੰਦੇ ਹਾਂ ਜਦੋਂ ਬੰਦਾ ਇਹ ਫਾਰਮੂਲਾ ਤਿੰਨ ਮਹੀਨੇ ਪੀ ਲੈਂਦਾ।
ਹਾਂਜੀ, ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਬਹੁਤ ਵਾਰ ਹੁੰਦਾ ਜੀ ਜਿਹੜਾ ਇਸ ਤਰ੍ਹਾਂ ਦਾ ਨੁਸਖਾ ਕਈ ਵਾਰ ਇਸ ਤਰ੍ਹਾਂ ਦੇ ਟੋਟਕਾ।
ਉਹ ਤਿੰਨ ਚੀਜ਼ਾਂ ਰਹਿ ਗਈਆਂ ਮੇਰੀਆਂ, ਇੱਕ ਤੇ ਟੋਟਲ ਕੋਲੇਸਟ੍ਰੋਲ, ਇੱਕ ਟ੍ਰਾਈਗਲੀਸਰਾਈਡ।
ਹਾਂਜੀ,
ਅਗਰ ਤੁਹਾਡਾ ਟ੍ਰਾਈਗਲੀਸਰਾਈਡ ਵੱਧ ਰਿਹਾ ਤਾਂ ਇਹ ਫਾਰਮੂਲਾ ਕੰਮ ਕਰੇਗਾ, ਐਲ ਡੀ ਐਲ ਵੱਧ ਰਿਹਾ ਤਾਂ ਫਾਰਮੂਲਾ ਕੰਮ ਕਰੇਗਾ, ਐਚ ਡੀ ਐਲ ਘਟ ਗਿਆ ਤਾਂ ਫਾਰਮੂਲਾ ਕੰਮ ਕਰੇਗਾ। ਤੁਹਾਡੀ H D L L D L ratio, H D L normal ਕਰਨਾ, ਐਲ ਡੀ ਐਲ ਨਾਰਮਲ ਕਰਨਾ, ਟ੍ਰਾਈਗਲੀਸਰਾਈਡ ਨਾਰਮਲ ਕਰਨਾ, ਟੋਟਲ ਕੋਲੇਸਟ੍ਰੋਲ ਨਾਰਮਲ ਕਰਨਾ, ਲਗਾਤਾਰ ਪੀਂਦੇ ਰਹੇ ਤੁਹਾਡੇ ਲੀਵਰ ਦੇ ਐਂਜ਼ਾਈਮਸ ਓ ਟੀ ਪੀ ਟੀ ਵੀ ਨਾਰਮਲ ਆਣੇ ਸ਼ੁਰੂ ਹੋ ਜਾਣਗੇ ਇਕੱਲੇ ਇਸ ਫਾਰਮੂਲੇ ਦੇ ਨਾਲ।
ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਵੀਡੀਓ ਕਾਫੀ ਕਈ ਵਾਰ ਲੰਮੀ ਹੋ ਜਾਂਦੀ ਹੈ, ਨੁਸਖਾ ਫਾਰਮੂਲਾ ਅਸੀਂ ਤੁਹਾਨੂੰ ਕੁਝ ਹੀ ਸੈਕਿੰਡਾਂ ਬਾਅਦ ਦੱਸਣ ਲੱਗੇ ਹਾਂ ਕਿਉਂਕਿ ਅਧੂਰੀ ਜਾਣਕਾਰੀ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਤੱਕ ਪਹੁੰਚੇ। ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਕਿ ਚਲੋ ਅਦਰਕ ਹੋ ਗਿਆ, ਲਸਣ ਹੋ ਗਿਆ, ਇੱਕ ਅੱਧੀ ਵਾਰ ਬਣਾ ਲਿਆ, ਜਦੋਂ ਦੂਸਰੀ ਵਾਰ ਅਸੀਂ ਬਣਾਵਾਂਗੇ, ਤੀਸਰੀ ਵਾਰ ਬਣਾਵਾਂਗੇ, ਕਹਿੰਦੇ ਬੜਾ ਯਾਰ ਟਾਈਮ ਇੰਨਾ ਹੁੰਦਾ ਨਹੀਂ, ਤੇ ਫਿਰ ਉਹਦੇ ਵਾਸਤੇ ਵੀ ਸਾਨੂੰ ਕੋਈ ਆਪਸ਼ਨ ਦੱਸ ਦਿਓ ਅਗਰ ਤੁਹਾਡੇ ਕੋਲ ਕੋਈ ਇਦਾਂ ਦਾ ਨੁਸਖਾ ਬਣਿਆ ਹੋਇਆ ਜਾਂ ਕੁਝ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ।
ਦੇਖੋ ਦੇਖੋ ਸਾਡਾ ਮੋਟਿਵ ਤੇ ਇਹ ਰਹਿੰਦਾ ਚੀਜ਼ਾਂ ਘਰੇ ਬਣਨ, ਜਿਵੇਂ ਅਸੀਂ ਚਵਨਪ੍ਰਾਸ਼ ਦਿਖਾਇਆ, ਬਣਾਉਣਾ ਸਿਖਾਇਆ, ਹੁਣ ਹਰ ਬੰਦਾ ਬਣਾ ਰਿਹਾ, ਤੁਸੀਂ ਵੀ ਦੇਖ ਰਹੇ ਹੋ।
ਠੀਕ ਠੀਕ ਹੈ, ਆਪਣਾ ਬਣਾ ਲਓ। ਹਾਂਜੀ,
ਤੇਲ ਅਸੀਂ ਬਣਾਉਣਾ ਸਿਖਾਇਆ, ਵਾਲ ਝੜਨ ਦਾ, ਉਮਰ ਤੋਂ ਪਹਿਲੇ ਵਾਲ ਸਫੇਦ ਹੋਣ ਵਾਲਾ, ਉਹ ਤੇ ਨਕਲੀ ਵੇਚਣ ਲੱਗ ਗਏ ਲੋਕੀ, ਹੁਣ ਤੇ ਹਿਸਾਬ ਹੀ ਨਹੀਂ ਆ ਰਿਹਾ।
ਠੀਕ ਹੈ।
ਤੇਲ ਤੇ ਨਕਲੀ ਵਿਕਣ ਲੱਗ ਗਿਆ ਸਾਡੀ ਫੋਟੋ ਲਾ ਲਾ ਕੇ। ਚਵਨਪ੍ਰਾਸ਼ ਹਰ ਬੰਦਾ ਵੇਖ ਵੇਖ ਕੇ ਬਣਾਉਣ ਲੱਗ ਗਿਆ, ਵੀਡੀਓ ਪਾਉਣ ਲੱਗ ਗਿਆ, ਉਹ ਸਾਡਾ ਨਾਂ ਲੈ ਕੇ ਵੇਚਣ ਲੱਗ ਗਿਆ।
ਹੂੰ ਹੂੰ
ਮੈਂ ਚਾਹੁੰਦਾ ਕਿ ਲੋਕੀ ਘਰ ਬਣਾਉਣ ਇਸ ਨੁਸਖੇ ਨੂੰ। ਜੇ ਨਹੀਂ ਬਣਦਾ, ਲੱਗਦਾ ਵੀ ਘਰੇ ਕੋਈ ਜੀ ਨਹੀਂ ਹੈ, ਇੰਨੀ ਮਿਹਨਤ ਨਹੀਂ ਹੋ ਸਕਦੀ, ਹੁਣ ਅਦਰਕ ਕਿਹੜਾ ਛਿੱਲੂ, ਅੱਧਾ ਕਿਲੋ ਅਦਰਕ ਛਿੱਲਣਾ ਪਏ, ਇਹ ਆਪਣਾ ਲਸਣ ਛਿੱਲਣਾ ਪਏਗਾ, ਅੱਧਾ ਕਿਲੋ ਲਸਣ ਕਿਹੜਾ ਛਿੱਲੇਗਾ, ਅਦਰਕ ਨੂੰ ਬਰੀਕ ਕੌਣ ਕੱਟੇਗਾ ਭਾਈ।
ਹੂੰ
ਫਿਰ ਅਸੀਂ ਬੈਠੇ ਹਾਂ, ਫਿਰ ਅਸੀਂ ਇਹ ਫਾਰਮੂਲਾ ਬਣਾਇਆ ਹੋਇਆ, ਬੋਤਲ ਵਿੱਚ ਪੈਕ ਆਉਂਦਾ, ਅਸੀਂ ਬੋਤਲ ਘਰੇ ਭੇਜ ਦਾਂਗੇ।
ਠੀਕ ਠੀਕ ਹੈ।
ਇੱਕ ਚਮਚ ਹੁੰਦੀ ਸਵੇਰੇ ਲੈਣੀ ਹੈ, ਇੱਕ ਚਮਚ ਸ਼ਾਮ ਨੂੰ ਲੈਣੀ ਹੈ।
ਮਤਲਬ ਕੋਈ ਪ੍ਰੀਜ਼ਰਵੇਟਿਵ ਤਾਂ ਨਹੀਂ, ਬਿਲਕੁਲ ਦੇਸੀ।
ਦੇਸੀ, ਬਿਲਕੁਲ ਦੇਸੀ ਤਰੀਕੇ ਨਾਲ ਬਣਿਆ ਹੋਇਆ, ਉਬਾਲਿਆ ਹੋਇਆ। ਜਦੋਂ
ਤੁਸੀਂ ਤਾਂ ਬਣਾਉਂਦੇ ਵੀ, ਤੁਹਾਡੇ ਕੋਲ ਤਾਂ ਅਦਰਕ ਵੀ ਬਹੁਤ ਕੁਆਲਿਟੀ ਵਾਲਾ, ਮੈਂ ਦੇਖਿਆ ਖੁਸ਼ਬੂ, ਤੁਹਾਡੇ ਕੋਲ ਲਸਣ ਵੀ ਬੜੀ ਕੁਆਲਿਟੀ ਵਾਲਾ ਹੈ।
ਦੇਖੋ, ਜਦੋਂ ਕਿਸੇ ਨੂੰ ਚੀਜ਼ ਦੇਣੀ ਹੈ, ਇਹ ਸੋਚ ਕੇ ਦਿਓ ਕਿ ਤੁਸੀਂ ਆਪਣੇ ਘਰਦਿਆਂ ਨੂੰ ਦੇ ਰਹੇ ਹੋ। ਜਦੋਂ ਤੁਸੀਂ ਘਰਦਿਆਂ ਵਾਸਤੇ ਕੋਈ ਚੀਜ਼ ਸੋਚ ਕੇ ਬਣਾਉਂਦੇ ਹੋ ਤਾਂ ਹੀ ਉਹ ਚੀਜ਼ ਕੰਮ ਕਰਦੀ ਹੈ। ਉਹਦੇ 'ਚ ਉਹ ਇਮੋਸ਼ਨਸ ਹੁੰਦੇ ਹੈ, ਉਹਦੇ 'ਚ ਉਹ ਭਾਵ ਹੁੰਦਾ ਹੈ। ਮਾਤਾ ਸਬਜ਼ੀ ਲੈਣ ਜਾਂਦੀ ਹੈ ਨਾ, ਸਬਜ਼ੀ ਨੂੰ ਆਰਾਮ ਨਾਲ ਛਾਂਟ ਛਾਂਟ ਕੇ ਲਿਆਂਦੀ ਹੈ ਕਿਉਂਕਿ ਉਹਦੇ ਬੱਚਿਆਂ ਨੇ ਖਾਣੀ ਹੈ।
ਠੀਕ ਹੈ
ਐਵੇਂ ਹੀ ਅਸੀਂ ਬਿਲਕੁਲ ਛਾਂਟ ਕੇ ਚੀਜ਼ ਬਣਾਉਣੀ, ਸਾਫ਼ ਹੱਥਾਂ ਨਾਲ ਚੀਜ਼ ਤਿਆਰ ਕਰਾਉਣੀ, ਤਾਂ ਕਿ ਜਿਹਨੂੰ ਵੀ ਜਾ ਰਿਹਾ ਉਹਨੂੰ ਸੈਟਿਸਫੈਕਸ਼ਨ ਰਵੇ ਤੇ ਉਹ ਪੂਰਾ ਕੰਮ ਵੀ ਕਰੇ ਉਸ ਚੀਜ਼ ਦੇ ਉੱਤੇ।
ਜੀ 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 ਜੀ।
ਜੀ
ਸੋ ਹੁਣ ਤੁਹਾਨੂੰ ਅਸੀਂ ਨੁਸਖਾ ਫਾਰਮੂਲਾ ਬਣਾ ਦਿਖਾਉਣੇ ਆ ਕਿਸ ਤਰੀਕੇ ਨਾਲ ਬਣਨਾ। ਅੱਛਾ ਡਾਕਟਰ ਸਾਹਿਬ, ਫਿਰ ਸਾਨੂੰ ਦੱਸ ਦਿਓ ਇਹ ਨੁਸਖਾ ਫਾਰਮੂਲਾ ਹੈ ਕਿਵੇਂ ਇਹਦਾ ਕਰਨਾ ਹੈ। ਲਸਣ ਲੈ ਲਿਆ ਅਸੀਂ, ਅਦਰਕ ਲੈ ਲਿਆ, ਕਿੰਨਾ ਕਿੰਨੀ ਕੁਆਂਟੀਟੀ ਚ ਲੈਣਾ ਹੈ?
ਦੇਖੋ, ਤੁਸੀਂ ਤਿੰਨ ਚੀਜ਼ਾਂ ਬਾਜ਼ਾਰੋਂ ਲਿਆਉਣੀਆਂ, ਨਿੰਬੂ, ਲਸਣ ਤੇ ਅਦਰਕ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਅਦਰਕ ਨੂੰ ਅਸੀਂ ਕੱਟ ਲਿਆ,
ਠੀਕ ਹੈ ਜੀ,
ਲਸਣ ਨੂੰ ਛਿੱਲ ਲਿਆ, ਇਹਨੂੰ ਨਿਚੋੜ ਲਿਆ, ਨਿੰਬੂ ਨੂੰ ਕੱਟ ਕੇ, ਨਿੰਬੂ ਨੂੰ ਨਿਚੋੜ ਕੇ ਨਿੰਬੂ ਦਾ ਰਸ ਕੱਢ ਲਿਆ।
ਠੀਕ ਹੈ ਜੀ, ਠੀਕ ਹੈ,
ਠੀਕ, ਨਿੰਬੂ ਦਾ ਇੱਕ ਚੀਜ਼ ਬਾਜ਼ਾਰੋਂ ਲਿਆਣੀ ਪੈਗੀ ਤੁਹਾਨੂੰ, ਸੇਬ ਦਾ ਸਿਰਕਾ।
ਠੀਕ ਹੈ।
ਘਰੇ ਸੇਬ ਦਾ ਸਿਰਕਾ ਕੱਢ ਸਕਦੇ ਹੋ, ਬਹੁਤ ਚੰਗੀ ਗੱਲ ਹੈ।
ਕਿਵੇਂ ਨਿਕਲਦਾ ਜੀ?
ਨਹੀਂ, ਸੇਬ ਦਾ ਸਿਰਕਾ ਬਾਜ਼ਾਰੋਂ ਹੀ ਲਿਆਵਾਂਗੇ, ਉਹ ਜ਼ਿਆਦਾ ਵਧੀਆ। ਸੇਬ ਨੂੰ ਪਹਿਲੇ ਰੱਖਣਾ ਪੈਂਦਾ, ਉਹਦੇ 'ਚ ਫਰਮੈਂਟ ਕਰਨਾ ਪੈਂਦਾ, ਗੁੜ ਪਾਉਣਾ ਪੈਂਦਾ, ਐਵੇਂ ਪ੍ਰੋਸੈਸ ਲੰਬਾ ਹੈ, ਉਹ ਘੱਟੋ ਘੱਟ ਪੰਤਾਲੀ ਦਿਨ ਲੱਗਦੇ ਆ ਉਹਦੇ 'ਚ।
ਫਰਮੈਂਟ ਕਰਨਾ ਲੰਮਾ ਚਲਾ ਗਿਆ। ਠੀਕ ਹੈ।
ਬੈਟਰ ਹੈ ਬਣਿਆ ਬਣਾਇਆ ਆਪਾਂ ਸੇਬ ਦਾ ਸਿਰਕਾ ਬਾਜ਼ਾਰ,
ਜਦ ਤੱਕ ਤਾਂ ਜੀ ਸਾਡਾ ਪੇਸ਼ੈਂਟ ਜਿਹੜਾ ਵੀਡੀਓ ਦੇਖਣ ਵਾਲਾ ਆਪਰੇਸ਼ਨ ਥੀਏਟਰ ਪਹੁੰਚ ਜੂਗਾ ਜੀ।
ਉਹ ਤੁਰਤ ਵਾਲਾ ਕੰਮ ਹੈ, ਆਪਰੇਸ਼ਨ ਥੀਏਟਰ ਜਾਣ ਦੀ ਲੋੜ ਨਹੀਂ ਪੈਂਦੀ ਜੇ ਪਹਿਲਾ ਫਾਰਮੂਲਾ ਪੀ ਲਿਆ।
ਠੀਕ ਹੈ, ਕੀ ਬਾਤ ਹੈ।
ਤਿੰਨੋਂ ਚੀਜ਼ਾਂ ਲੈ ਕੇ ਇਹਦਾ ਜੂਸ ਕੱਢ ਲਓ, ਇਹਨੂੰ ਚੌਪ ਕਰ ਲਓ। ਉਸ ਤੋਂ ਬਾਅਦ ਸੇਬ ਦਾ ਸਿਰਕਾ ਬਣਾ ਕੇ ਦਿਖਾ ਦਿੰਦੇ ਆ ਸਭ।
ਫਿਰ ਬਣਾ ਕੇ ਦਿਖਾ ਦਿਓ ਜੀ ਸਾਨੂੰ ਇਹ ਸਾਰੀਆਂ ਚੀਜ਼ਾਂ ਕਿਸ ਤਰੀਕੇ ਨਾਲ। ਚਲੋ ਜੀ ਜੀ,
ਦੇਖੋ, ਸਭ ਤੋਂ ਪਹਿਲੇ ਤੁਸੀਂ ਅਦਰਕ, ਨਿੰਬੂ, ਲਸਣ ਤੇ ਸੇਬ ਦਾ ਸਿਰਕਾ ਲੈ ਲਿਆ।
ਠੀਕ ਹੈ,
ਅਦਰਕ ਨੂੰ ਤੁਸੀਂ ਚੰਗੀ ਤਰ੍ਹਾਂ ਛਿੱਲ ਕੇ ਛੋਟੇ ਛੋਟੇ ਪੀਸ ਵਿੱਚ ਕੱਟ ਲਿਆ।
ਠੀਕ ਹੈ ਜੀ,
ਜਦੋਂ ਤੁਸੀਂ ਉਹ ਛੋਟੇ ਛੋਟੇ ਪੀਸ ਵਿੱਚ ਕੱਟ ਲਿਆ, ਉਹਨੂੰ ਫਿਰ ਗ੍ਰਾਈਂਡਰ ਵਿੱਚ ਪਾਤਾ, ਮਿਕਸੀ 'ਚ ਪਾਤਾ, ਉਹਦੇ 'ਚ ਥੋੜ੍ਹਾ ਜਿਹਾ ਪਾਣੀ ਪਾਤਾ।
ਠੀਕ ਹੈ, ਠੀਕ ਹੈ,
ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ।
ਠੀਕ ਹੈ।
ਜਦੋਂ ਗ੍ਰਾਈਂਡ ਕਰ ਲਿਆ ਤੁਸੀਂ, ਉਹਦੀ ਬਣ ਜਾਏਗੀ ਪੇਸਟ, ਬਿਲਕੁਲ ਪੇਸਟ ਬਣ ਗਈ।
ਪੇਸਟ ਬਣ ਗਈ। ਠੀਕ ਹੈ,
ਤੇ ਇਹ ਪੇਸਟ ਨੂੰ ਤੁਸੀਂ ਕੱਢ ਲਿਆ।
ਠੀਕ ਹੈ,
ਕੱਢ ਕੇ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਹੈ, ਇਹ ਮਿਕਸੀ 'ਚ ਚੱਲੀ, ਇਹ ਗ੍ਰਾਈਂਡ ਹੋ ਗਿਆ ਪੇਸਟ। ਪੇਸਟ ਨੂੰ ਹੁਣ ਅਸੀਂ ਇਹ ਕੱਪੜੇ ਦੇ ਬਰਤਨ ਉਹਦੇ 'ਚ ਪਾ ਰਹੇ ਹਾਂ। ਥੱਲੇ ਇੱਕ ਬਰਤਨ ਰੱਖ ਲਓ, ਕੱਪੜਾ ਰੱਖਿਆ, ਉਹਦੇ ਉੱਤੇ ਪੇਸਟ ਪਾਤੀ। ਹੁਣ ਇਹਨੂੰ ਇਹ ਨਿਚੋੜ ਲਓ ਇੱਦਾਂ, ਇਹ ਪੂਰੀ ਚੰਗੀ ਤਰ੍ਹਾਂ ਨਿਚੋੜ ਕੇ ਇਹਦਾ ਪਾਣੀ ਕੱਢ ਲਓ।
ਠੀਕ ਹੈ, ਠੀਕ ਹੈ।
ਇਸ ਪਾਣੀ ਨੂੰ ਇੱਕ ਕੱਪ ਦੇ ਵਿੱਚ ਪਾ ਕੇ ਰੱਖ ਲਓ। ਹੁਣ ਤੁਹਾਡੇ ਕੋਲ ਇੱਕ ਮੇਜ਼ਰਮੈਂਟ ਆ ਗਈ ਵੀ ਇੱਕ ਕੱਪ ਮੇਰਾ ਅਦਰਕ ਦਾ ਰਸ ਨਿਕਲ ਗਿਆ।
ਰਸ ਨਿਕਲ ਗਿਆ।
ਐਵੇਂ ਹੀ ਹੁਣ ਲਸਣ ਨੂੰ ਛਿੱਲ ਲਓ, ਲਸਣ ਦੀ ਤੁਰੀਆਂ ਨੂੰ ਮਿਕਸੀ 'ਚ ਪਾ ਦਿਓ, ਪਾਣੀ ਪਾ ਦਿਓ, ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਓ ਜਿਵੇਂ ਇਹ ਹੋ ਰਹੀ ਹੈ ਹੁਣ।
ਠੀਕ ਹੈ,
ਗ੍ਰਾਈਂਡ ਕਰਕੇ ਫਿਰ ਇਹਨੂੰ ਕੱਪੜੇ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਹੁਣ ਐਵੇਂ ਨਿਚੋੜ ਲਓ।
ਠੀਕ ਹੈ,
ਇਹ ਨਿਚੜ ਗਿਆ। ਨਿਚੜਨ ਤੋਂ ਬਾਅਦ ਇਹ ਜਿਹੜਾ ਪਾਣੀ ਲਿਖਿਆ, ਇਹਨੂੰ ਅਲੱਗ ਕੱਪ ਵਿੱਚ ਪਾ ਲਓ।
ਠੀਕ ਹੋ ਗਿਆ ਜੀ। ਦੋ ਤਿਆਰ ਹੋ ਗਏ ਸਾਡੇ।
ਦੋ ਤਿਆਰ ਹੋ ਗਏ। ਉਨਾ ਹੀ ਜਿੰਨਾ ਸੇਬ ਦਾ ਸਿਰਕਾ, ਜਿੰਨਾ ਅਦਰਕ ਦਾ ਪਾਣੀ ਹੈ, ਉਨਾ ਹੀ ਲਸਣ ਦਾ ਪਾਣੀ ਹੋ ਗਿਆ। ਉਨਾ ਹੀ ਨਾਪ ਕੇ ਸੇਬ ਦਾ ਸਿਰਕਾ ਲੈ ਲਓ।
ਠੀਕ ਹੈ,
ਉਨਾ ਹੀ ਨਿੰਬੂ ਨਿਚੋੜ ਨਿਚੋੜ ਕੇ ਇੱਕ ਕੱਪ ਵਿੱਚ ਉਨਾ ਹੀ ਰਸ ਕੱਢ ਲਓ ਨਿੰਬੂ ਦਾ, ਜਿਵੇਂ ਆਪਾਂ ਇਹ ਕੱਢ ਰਹੇ ਹਾਂ।
ਠੀਕ ਹੈ, ਠੀਕ ਹੈ,
ਇਹ ਹੁਣ ਚਾਰੋਂ ਬਰਾਬਰ ਹੋ ਗਏ, ਜਿਹੜੇ ਤੁਸੀਂ ਹੁਣ ਦੇਖ ਰਹੇ ਹੋ, ਚਾਰੋਂ ਚੀਜ਼ਾਂ ਬਰਾਬਰ ਹੋ ਗਈਆਂ, ਸੇਬ ਦਾ ਸਿਰਕਾ, ਅਦਰਕ, ਲਸਣ, ਨਿੰਬੂ।
ਠੀਕ ਹੈ ਜੀ, ਜੀ
ਚਾਰਾਂ ਨੂੰ ਹੁਣ ਇੱਕ ਬਰਤਨ ਵਿੱਚ ਪਾ ਦਿਓ।
ਜੀ ਜੀ, ਠੀਕ ਹੈ
ਇਹ ਦੇਖੋ, ਹੁਣ ਇਹ ਸੇਬ ਦਾ ਸਿਰਕਾ ਹੈ, ਆਪਾਂ ਬਰਾਬਰ ਲਿੱਤਾ, ਇਹ ਇਹਦੇ ਚ ਪਾ ਲਿਆ ਆਪਾਂ ਬਰਤਨ ਵਿੱਚ।
ਜੀ, ਜੀ, ਠੀਕ ਹੈ, ਠੀਕ ਹੋ ਗਿਆ,
ਇਹ ਆਪਾਂ ਮਸ਼ੀਨ ਕਰਤੀ ਔਨ, ਠੀਕ।
ਠੀਕ ਹੋ ਗਿਆ ਜੀ,
ਇਹ ਹੁਣ ਆਪਾਂ ਕੱਢਿਆ ਸੀ ਲਸਣ ਦਾ ਪਾਣੀ, ਇਹ ਪਾ ਲਿਆ, ਬਰਾਬਰ ਹੈ ਦੇਖੋ, ਠੀਕ ਹੈ।
ਠੀਕ, ਠੀਕ ਹੈ ਜੀ,
ਇਹ ਆਪਾਂ ਪਾ ਲਿਆ ਨਿੰਬੂ ਦਾ ਰਸ, ਠੀਕ। ਤੇ ਇਹ ਹੁਣ ਆਪਾਂ ਪਾਉਣ ਲੱਗੇ ਹਾਂ ਅਖੀਰੀ ਅਦਰਕ ਦਾ ਰਸ। ਸਭ ਬਰਾਬਰ ਬਰਾਬਰ ਲਿੱਤਾ ਚਾਰੋਂ।
ਠੀਕ ਹੈ ਜੀ,
ਇਹ ਚਾਰੋਂ ਬਰਾਬਰ ਲੈ ਲਿਆ। ਹੁਣ ਇਹ ਚਾਰ ਕੱਪ ਸੀ, ਦੇਖੋ ਇੱਥੇ, ਇਹ ਚਾਰੋਂ ਕੱਪਾਂ ਨੂੰ ਆਪਾਂ ਬਰਾਬਰ ਲੈ ਕੇ ਇਹਦੇ ਚ ਪਾ ਲਿਆ।
ਠੀਕ ਹੈ ਜੀ,
ਹੁਣ ਜਦੋਂ ਇੱਕ ਕੱਪ ਦਾ ਪਾਣੀ ਉੱਡ ਜੇ, ਇੱਕ ਕੱਪ ਜਿੰਨਾ, ਇਹਨੂੰ ਐਵੇਂ ਹੀ ਉਬਲਣ ਦਿਓ।
ਠੀਕ। ਮਤਲਬ ਇਹ ਚਾਰ ਕੱਪਾਂ ਦੇ ਤਿੰਨ ਕੱਪ ਰਹਿ ਗਏ ਜੀ।
ਤਿੰਨ ਕੱਪ ਰਹਿ ਗਏ, ਇੱਕ ਕੱਪ ਅਸੀਂ ਉਡਾਣਾ ਹੈ। ਉਡਾਣਾ ਕਿਉਂ ਹੈ? ਅਸੀਂ ਅਦਰਕ ਤੇ ਲਸਣ ਵਿੱਚ ਪਾਣੀ ਪਾਇਆ ਸੀ, ਉਹ ਪਾਣੀ ਅਸੀਂ ਉਡਾ ਦਾਂਗੇ। ਇਹ ਹੁਣ ਉਬਲਦਾ ਰਹੇਗਾ ਇੱਥੇ।
ਠੀਕ ਹੈ, ਠੀਕ ਹੈ ਜੀ,
ਇਹ ਜਦੋਂ ਉਬਲਣਾ ਸਟਾਰਟ ਹੋ ਜਾਏਗਾ, ਇਹ ਚਾਰ ਦਾ ਤਿੰਨ ਰਹਿ ਗਿਆ। ਤਿੰਨ ਕੱਪ ਨੂੰ ਆਪਾਂ ਛਾਣ ਲੈਣਾ। ਹੁਣ ਛਾਨਣ ਤੋਂ ਬਾਅਦ ਇਹਨੂੰ ਇੱਕ ਕੰਚ ਦੀ ਬੋਤਲ ਵਿੱਚ ਪਾ ਲਓ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਇੱਕ ਚਮਚ ਇਹਦਾ ਸਵੇਰੇ, ਇੱਕ ਚਮਚ ਇਹਦਾ ਸ਼ਾਮ ਨੂੰ ਗੁਣਗੁਣੇ ਪਾਣੀ ਦੇ ਨਾਲ ਲੈਣਾ।
ਠੀਕ ਹੈ। ਕਿਆ ਹੀ ਬਾਤ ਹੈ। ਠੀਕ ਹੈ,
ਇਹ ਤੇ ਮੇਰੀ ਗੱਲ ਹੈ, ਕਿਆ ਹੀ ਬਾਤ ਹੈ। ਜਦੋਂ ਤੁਸੀਂ ਮੈਂ ਮੈਂ ਕਹਿੰਦਾ ਸੁਣ,
ਚਲੋ ਫਿਰ ਤਾਂ ਬੜਾ ਸੌਖਾ ਹੋ ਗਿਆ ਜੀ, ਕਿਆ ਹੀ ਬਾਤ ਦਾ ਮਤਲਬ ਸੁਣਦੇ ਹੀ ਮਜ਼ਾ ਆ ਗਿਆ ਜੀ।
ਮੈਂ ਕਹਿੰਦਾ ਜੀ ਪੀਂਦੇ ਹੀ ਮਜ਼ਾ ਆ ਜਾਏਗਾ। ਇੱਕ ਚਮਚ ਪੀਤੀ ਤੇ ਤੁਸੀਂ ਕਹੋਗੇ ਕਿਆ ਹੀ ਬਾਤ ਹੈ।
ਠੀਕ ਹੈ, ਕਿਆ ਹੀ ਬਾਤ ਹੈ ਜੀ।
ਤੇ ਇਹ ਜਿਹੜੀ ਚੀਜ਼ ਹੈ ਨਾ, ਇਹ ਦਿਲੋਂ ਬਣਾਈ ਹੋਈ ਹੈ, ਦਿਲੋਂ ਆਯੁਰਵੈਦਿਕ ਕਿਤਾਬ ਵਿੱਚੋਂ ਨੁਸਖਾ ਕੱਢਿਆ ਹੋਇਆ, ਤੁਹਾਡੇ ਵਾਸਤੇ ਨੁਸਖਾ ਕੱਢਿਆ ਹੋਇਆ।
ਜੀ ਜੀ ਜੀ,
ਮੈਂ ਫਿਰ ਤੁਹਾਨੂੰ ਇੱਕ ਵਾਰੀ ਦੱਸ ਦੇਣਾ, ਇਹ ਵੀਡੀਓ ਉਹਦੇ ਵਾਸਤੇ ਹੈਗੀ ਜਿਨ੍ਹਾਂ ਨੂੰ ਹਾਰਟ ਵਿੱਚ ਬਲੋਕੇਜ ਹੈ, ਕੋਲੇਸਟ੍ਰੋਲ ਵਧਿਆ ਹੋਇਆ ਹੈ, ਫੈਟੀ ਲੀਵਰ ਹੈ। ਚਾਰ ਚੀਜ਼ਾਂ ਅਦਰਕ, ਨਿੰਬੂ, ਲਸਣ, ਸੇਬ ਦਾ ਸਿਰਕਾ ਬਰਾਬਰ ਮਾਤਰਾ 'ਚ ਲੈਣੀ ਹੈ। ਇਹਨੂੰ ਇਹਨਾਂ ਦਾ ਰਸ ਕੱਢ ਲਓ। ਰਸ ਕੱਢ ਕੇ ਇੱਕ ਸਟੀਲ ਦੇ ਬਰਤਨ ਵਿੱਚ ਇਹਨੂੰ ਕਾੜ ਲਓ। ਜੇ ਚਾਰ ਕੱਪ ਟੋਟਲ ਰਸ ਹੈ ਤੇ ਇੱਕ ਕੱਪ ਉਡਾ ਦਿਓ, ਤਿੰਨ ਕੱਪ ਜਦੋਂ ਰਹਿ ਜੇ ਉਹਨੂੰ ਇੱਕ ਬਰਤਨ ਵਿੱਚ ਪਾ ਲਓ, ਕੰਚ ਦੇ ਬਰਤਨ ਵਿੱਚ ਪਾ ਲਓ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਪੀਓ, ਤਿੰਨ ਮਹੀਨੇ ਲਗਾਤਾਰ ਪੀਓ। Cholesterol, total cholesterol, triglyceride, L D L normal range 'ਚ ਆ ਜਾਣਗੇ। ਐਚ ਡੀ ਐਲ ਜੇ ਘਟਿਆ ਹੋਇਆ ਉਹ ਬਰਾਬਰ ਹੋ ਜਾਏਗਾ, O T P T set ਹੋ ਜਾਏਗਾ। ਤਿੰਨ ਮਹੀਨੇ ਬਾਅਦ ਇਹ ਵੀਡੀਓ ਦੇ ਉੱਤੇ ਕਮੈਂਟ ਕਰਕੇ ਦੱਸੋ ਕਿੰਨਾ ਅਸਰ ਆਇਆ ਤੁਹਾਨੂੰ ਇਸ ਫਾਰਮੂਲੇ ਦਾ, ਤੇ ਮੈਂ ਤੁਹਾਡੇ ਕਮੈਂਟ ਦਾ ਇੰਤਜ਼ਾਰ ਕਰਾਂਗਾ ਤੇ ਮੇਰਾ ਰਿਪਲਾਈ ਉਹਦੇ ਉੱਤੇ ਜ਼ਰੂਰ ਆਏਗਾ ਤੁਹਾਨੂੰ।
ਕਿਆ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਨੁਸਖੇ ਫਾਰਮੂਲੇ ਵਾਸਤੇ। ਅੱਛਾ, ਜਦੋਂ ਤੱਕ ਉਹ ਤਿਆਰ ਹੁੰਦਾ ਜੀ, ਅਸੀਂ ਇੱਕ ਚਮਚਾ ਜ਼ਰੂਰ ਟੇਸਟ ਵੀ ਕਰਾਂਗੇ। ਸਾਨੂੰ ਇਹ ਦੱਸ ਦਿਓ ਵੀ ਜੇਕਰ ਮਤਲਬ ਤੁਸੀਂ ਤੇ ਇੱਥੇ ਬਹੁਤ ਡੂੰਘਾਈ ਨਾਲ ਹਰ ਚੀਜ਼ ਨੂੰ ਜਾਣਦੇ ਹੋ, ਵਾਚਦੇ ਹੋ, ਅਗਰ ਕਿਸੇ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਆਪਣਾ ਕੋਈ ਨੁਸਖਾ ਫਾਰਮੂਲਾ ਸਾਂਝਾ ਕਰਨਾ ਹੋਵੇ ਜਾਂ ਤੁਹਾਡੇ ਕੋਲੋਂ ਕੋਈ ਚੀਜ਼ ਪੁੱਛਣੀ ਹੋਵੇ ਆਪਣੇ health ਦੇ ਬਾਬਤ, ਉਹ ਕਿਵੇਂ ਤੁਹਾਡੇ ਨਾਲ ਰਾਬਤਾ ਕਿਵੇਂ ਕਰੇ? ਖਾਸ ਕਰਕੇ ਸਾਨੂੰ ਵਿਦੇਸ਼ ਚੋਂ ਬੜੇ ਫੋਨ ਆਉਂਦੇ ਨੇ ਕਿ ਤੁਹਾਡੇ ਨਾਲ ਰਾਬਤਾ ਕਿਸ ਤਰੀਕੇ ਨਾਲ ਕੀਤਾ।
ਦੇਖੋ, ਮੇਰੇ ਨਾਲ ਰਾਬਤਾ ਕਰਨਾ ਬਹੁਤ ਸੌਖਾ ਹੈ। ਥੱਲੇ ਨੰਬਰ ਚੱਲ ਰਿਹਾ, ਉਸ ਨੰਬਰ 'ਤੇ ਫੋਨ ਕਰੋ, ਮੇਰੇ ਨਾਲ ਅਪਾਇੰਟਮੈਂਟ ਬੁੱਕ ਕਰੋ। ਤੁਸੀਂ ਮੇਰੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੋ। ਬਾਹਰ ਹੋ ਤੁਸੀਂ, ਚਾਹੁੰਦੇ ਹੋ, ਇੱਕ ਪੇਸ਼ੈਂਟ ਦਾ ਸੋਚ ਹੁੰਦੀ ਹੈ ਕਿ ਮੈਂ ਇਹ ਦੇਖ ਲਾਂ ਵੀ ਕੀ ਡਾਕਟਰ ਹੀ ਮੇਰੇ ਨਾਲ ਗੱਲ ਕਰ ਰਿਹਾ, ਕੋਈ ਹੋਰ ਤੇ ਨਹੀਂ ਗੱਲ ਕਰ ਰਿਹਾ।
ਜੀ ਜੀ, ਬਿਲਕੁਲ ਠੀਕ ਹੈ।
ਤੇ ਉਹਦੇ ਵਾਸਤੇ ਸਾਡੇ ਕੋਲ ਵੀਡੀਓ ਕਾਲ ਦੀ ਵੀ ਪ੍ਰੋਵੀਜ਼ਨ ਹੈਗਾ। ਤੁਸੀਂ ਵੀਡੀਓ ਕਾਲ ਵੀ ਸਾਡੇ ਨਾਲ ਬੁੱਕ ਕਰਕੇ ਵੀਡੀਓ ਕਾਲ ਤੇ ਗੱਲ ਕਰ ਸਕਦੇ ਹੋ।
ਠੀਕ।
ਅਗਰ ਤੁਸੀਂ ਬਾਹਰ ਬੈਠੇ ਹੋ ਜਾਂ ਦੂਰ ਬੈਠੇ ਹੋ ਸਾਡੇ ਤੋਂ, ਵੀਡੀਓ ਕਾਲ ਤੇ ਗੱਲ ਕਰੋ, ਨਾਰਮਲ ਕਾਲ ਤੇ ਗੱਲ ਕਰੋ। ਮਿਲਣ ਆਉਣਾ ਚਾਹੁੰਦੇ ਹੋ, ਜੇ ਤੁਸੀਂ ਆਏ ਹੋਏ ਹੋ ਇੰਡੀਆ ਜਾਂ ਦੂਰ ਕਿਤੇ ਰਹਿੰਦੇ ਹੋ, ਆ ਜਾ ਰਹੇ ਹੋ ਡੇਰਾਬੱਸੀ ਦੇ ਕੋਲੇ, ਤੇ ਮੈਨੂੰ ਆ ਕੇ ਮਿਲ ਵੀ ਸਕਦੇ ਹੋ, ਪਰ ਅਪਾਇੰਟਮੈਂਟ ਜ਼ਰੂਰ ਲੈ ਕੇ ਆਓ। ਫਾਰਮੂਲਾ ਨੁਸਖਾ ਸ਼ੇਅਰ ਕਰਨ ਤੋਂ ਪਹਿਲੇ ਖੁਦ ਤਿਆਰ ਕਰੋ, ਤਾਂ ਹੀ ਬਣਾ ਕੇ ਵਰਤੋਂ ਕਰੋ, ਤਾਂ ਫਾਰਮੂਲਿਆਂ ਨੂੰ ਸ਼ੇਅਰ ਕਰਿਆ ਕਰੋ। ਇਹ ਮੇਰੀ ਸੀਖ ਹੈ ਤੁਹਾਨੂੰ। ਐਵੇਂ ਹੀ ਕਿਸੇ ਦੇ ਫਾਰਮੂਲੇ ਨੂੰ ਚੁੱਕ ਕੇ ਨਾ ਅੱਗੇ ਭੇਜ ਦਿਆ ਕਰੋ ਜਿਹੜਾ ਤੁਸੀਂ ਨਾ ਵਰਤਿਆ ਹੋਏ।
ਆਪਣੇ ਉੱਤੇ ਜੇ ਤੁਹਾਡਾ ਕੋਲੇਸਟ੍ਰੋਲ ਜ਼ਿਆਦਾ ਹੈ, ਇਹਨੂੰ ਵਰਤੋ ਤੇ ਫਿਰ ਵੇਖੋ ਰਿਜ਼ਲਟ, ਤੇ ਫਿਰ ਤੁਸੀਂ ਜਿਹਨੂੰ ਦਓਗੇ ਉਨੇ ਹੀ ਵਿਸ਼ਵਾਸ ਨਾਲ ਦਓਗੇ। ਜਿਹੜੇ ਮਰੀਜ਼ ਸਾਡੇ ਕੋਲ ਆਉਂਦੇ ਹੈ, ਜਿਨ੍ਹਾਂ ਨੇ ਟ੍ਰੀਟਮੈਂਟ ਕਰਾਇਆ, ਉਹਨਾਂ ਨੂੰ ਸਾਡਾ ਪਤਾ ਹੈ ਵੀ ਕਿਸ ਹਿਸਾਬ ਨਾਲ ਅਸੀਂ ਟ੍ਰੀਟਮੈਂਟ ਕਰਨੇ ਆ, ਤੇ ਉਹ ਹਰ ਵਾਰੀ ਮੈਨੂੰ ਫੋਨ ਕਰਕੇ ਜ਼ਰੂਰ ਦੱਸਦੇ ਆ ਵੀ ਡਾਕਟਰ ਸਾਹਿਬ, ਐਤਕੀ ਵਾਲਾ ਨੁਸਖਾ ਬੜਾ ਕਾਰਗਰ ਸੀ ਤੁਹਾਡਾ।
ਸਾਨੂੰ ਵੀ ਬਹੁਤ ਫੋਨ ਆਉਂਦੇ ਨੇ ਜੀ।
ਤੇ ਜੇ ਤੁਸੀਂ ਨਹੀਂ ਬਣਾ ਸਕਦੇ ਇਹ ਫਾਰਮੂਲਾ, ਤੇ ਤੁਸੀਂ ਆਰਡਰ ਕਰ ਸਕਦੇ ਹੋ, ਅਸੀਂ ਬਣੇ ਹੀ ਬਣਾਇਆ ਫਾਰਮੂਲਾ ਤੁਹਾਡੇ ਤੱਕ ਜ਼ਰੂਰ ਪਹੁੰਚਦਾ ਕਰਾਂਗੇ, ਤਾਂ ਕਿ ਹਰ ਬੰਦਾ ਹਾਰਟ ਦੀ ਪ੍ਰੋਬਲਮ ਤੋਂ, ਕੋਲੇਸਟ੍ਰੋਲ ਦੀ ਪ੍ਰੋਬਲਮ ਤੋਂ, ਫੈਟੀ ਲੀਵਰ ਦੀ ਪ੍ਰੋਬਲਮ ਤੋਂ ਆਪਣੇ ਆਪ ਨੂੰ ਬਚਾਵੇ, ਡਾਈਜੈਸ਼ਨ ਠੀਕ ਰੱਖੇ, ਕਬਜ਼ ਨਾ ਹੋਵੇ, ਸਹੀ ਖਾ ਲਿਆ ਉਹ ਪਚ ਗਿਆ ਤੇ ਲੈਟਰਿੰਗ ਸਵੇਰੇ ਸਹੀ ਆ ਗਈ, ਕੋਈ ਬਿਮਾਰੀ ਤੁਹਾਡੇ ਨੇੜੇ ਨਹੀਂ ਲੱਗੇਗੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਤੁਸੀਂ ਦੇਖੋ, ਇੱਥੇ ਨੁਸਖਾ ਫਾਰਮੂਲਾ ਸਾਡਾ ਤਿਆਰ ਬਰ ਤਿਆਰ ਹੈ ਤੇ ਜੀ ਜੀ
ਇਹ ਉਬਲ ਗਿਆ, ਇਹ ਹੁਣ ਉਬਲ ਗਿਆ ਪੂਰਾ, ਇਹ ਹੁਣ ਉਬਲ ਕੇ ਤਿੰਨ ਕੱਪ ਰਹਿ ਜਾਏਗਾ।
ਬਿਲਕੁਲ ਰਹਿ ਗਏ ਜੀ, ਤਿੰਨ ਕੱਪ ਹੀ ਰਹਿ ਗਏ।
ਠੀਕ ਹੈ ਜੀ।
ਜੀ ਜੀ
ਹੁਣ ਇਹਨੂੰ ਆਪਾਂ ਇੱਕ ਕੰਚ ਦੇ ਬਰਤਨ ਵਿੱਚ ਪਾ ਲੈਣਾ ਹੈ, ਤਾਂ ਕਿ ਜਦੋਂ ਅਸੀਂ ਇਹਨੂੰ ਕੰਚ ਦੇ ਬਰਤਨ ਵਿੱਚ ਪਾ ਲਈਏ ਤੇ ਇਹ ਦੇਖੋ,
ਠੀਕ ਹੈ। ਕੀ ਬਾਤ,
ਤੇ ਇਹਦੀ ਹੁਣ ਤੁਸੀਂ ਇੱਕ ਚਮਚ ਲੈਣੀ ਹੈ ਸਵੇਰੇ, ਇੱਕ ਚਮਚ ਲੈਣੀ ਹੈ ਇਹਦੀ ਸ਼ਾਮ ਨੂੰ। ਜਦੋਂ ਤੁਸੀਂ ਇਹਦੀ ਚਮਚ ਦੀ ਵਰਤੋਂ ਕਰਨ ਲੱਗ ਜਾਓਗੇ, ਇਹ ਦੇਖੋ ਹੁਣ ਆਪਾਂ ਇਹਦੇ ਚ ਪਾ ਲੈਂਦੇ ਹਾਂ, ਲਓ ਇਹਦੇ ਚੋਂ ਸਿਰਫ ਇੱਕ ਚਮਚ ਦੀ ਵਰਤੋਂ ਕਰਨੀ ਹੈ ਤੁਸੀਂ।
ਠੀਕ।
ਇਹਨੂੰ ਠੰਡਾ ਹੋਣ ਦਿਓ, ਜਲਦੀ ਨਾ ਕਰੋ ਪੀਣ ਦੀ, ਇਹ ਅਜੇ ਗਰਮ ਬਹੁਤ ਹੈ।
ਬਸ ਆਹ ਇੱਕ ਚਮਚਾ ਇੰਨਾ ਕੀ ਜੀ।
ਇਹ ਇੱਕ ਚਮਚ ਪੰਜ ਪੰਜ ਐਮ ਐਲ ਨਾਪ ਕੇ ਪੰਜ ਐਮ ਐਲ ਲੈਣਾ, ਪਾਣੀ 'ਚ ਘੋਲ ਕੇ ਲੈ ਲਓ ਇਹਨੂੰ, ਅੱਧੇ ਗਲਾਸ ਪਾਣੀ 'ਚ ਇਹਨੂੰ ਪਾ ਲਓ, ਉਸ ਤੋਂ ਬਾਅਦ ਇਹਨੂੰ ਲੈ ਲਓ।
ਠੀਕ ਹੈ ਜੀ। ਪਾਣੀ ਚ ਘੋਲ ਕੇ ਪੀਸ।
ਕਿਆ ਹੀ ਬਾਤ ਹੈ, ਤੁਹਾਡਾ ਲੀਵਰ ਕਹੇਗਾ ਅੱਜ ਮੈਨੂੰ ਕੋਈ ਵਧੀਆ ਚੀਜ਼ ਪਿਆਈ ਹੈ, ਨਹੀਂ ਤੇ ਤੁਸੀਂ ਸ਼ਾਮ ਨੂੰ ਗੰਦ ਹੀ ਪਿਆਉਂਦੇ ਹੋ ਉਹਨੂੰ।
ਜੀ ਜੀ ਜੀ
ਤੇ ਲੀਵਰ, ਕੋਲੇਸਟ੍ਰੋਲ, ਹਾਰਟ ਤੁਹਾਡਾ ਬਿਲਕੁਲ ਵਧੀਆ ਰਹੇਗਾ, ਜਿਵੇਂ ਜਵਾਨ ਬੱਚੇ ਦਾ ਹੁੰਦਾ।
ਕਿਆ ਬਾਤ ਹੈ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਤੁਹਾਨੂੰ ਸਮਝ ਆ ਹੀ ਗਿਆ ਹੋਣਾ ਕਿ ਅਸੀਂ ਜਿਹੜਾ ਸਟਾਰਟਿੰਗ ਦੇ ਵਿੱਚ ਕਿਉਂ ਕਿਹਾ ਸੀ ਕਿ ਮਹਿਜ਼ ਇਹ ਅਠਾਨਵੇਂ ਰੁਪਏ ਵਾਲਾ ਨੁਸਖਾ ਜਿਹੜਾ ਤੁਹਾਡੇ ਅੰਦਰੋਂ ਜਿੰਨਾ ਵੀ ਤੁਹਾਡੇ ਅਸੀਂ ਕਹਿ ਲਈਏ ਕਿ ਗੰਦਗੀ ਪਈ ਹੈ, ਪੇਟ ਦੇ ਵਿੱਚ ਗੰਦਗੀ ਪਈ ਹੈ, ਤੁਹਾਡੇ ਲੀਵਰ ਦੇ ਉੱਤੇ ਗੰਦਗੀ ਜੰਮ ਚੁੱਕੀ ਹੈ, ਤੁਹਾਡੀਆਂ ਆਂਤੜਾਂ ਦੇ ਵਿੱਚ ਅਸੀਂ ਕਹਿ ਲਈਏ ਕਿ ਆਂਤੜੀਆਂ ਦੇ ਵਿੱਚ, ਨਾੜਾਂ ਦੇ ਵਿੱਚ ਬਲੋਕਿੰਗ ਹੋ ਚੁੱਕੀ ਹੈ, ਤਾਂ ਇਹ ਨੁਸਖਾ ਫਾਰਮੂਲਾ ਤੁਹਾਡੇ ਲਈ ਬਿਹਤਰੀਨ ਮੈਨੂੰ ਲੱਗਦਾ ਕਿ ਸਾਬਿਤ ਹੋ ਸਕਦਾ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ, ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਧੰਨਵਾਦ।